ਡਿਮਾਂਡ ਦੇ ਆਧਾਰ ਤੇ ਲਏ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਕੁਝ ਫੈਸਲੇ ਮੈਂ ਆਪ ਜੀ ਨਾਲ ਸਾਂਝੇ ਕਰ ਰਿਹਾ। ਸਭ ਤੋਂ ਪਹਿਲਾਂ ਗਰੁੱਪ ਡੀ ਦੀਆਂ ਗਰੁੱਪ ਡੀ ਦੀਆਂ ਜਿਹੜੀਆਂ ਅਸਾਮੀਆਂ ਦੀ ਏਜ ਸੀ, ਉਹਨਾਂ ਅਸਾਮੀਆਂ ਨੂੰ ਭਰਨ ਦੇ ਲਈ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਸੀਗਾ, ਯਾਨੀ ਕਲਾਸ ਫੋਰਥ ਚਾਰ ਜਿਹੜੀ ਆ, ਉਹਦੀਆਂ ਅਸਾਮੀਆਂ ਭਰਨ ਦੇ ਲਈ ਜਿਹੜੀ ਐਲੀਜੀਬਿਲਟੀ ਸੀ ਏਜ ਦੀ, ਖਾਸ ਕਰਕੇ ਏਜ ਦੀ ਐਲੀਜੀਬਿਲਟੀ ਸੀ, ਉਹ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਤੱਕ ਸੀ, ਪੈਂਤੀ ਸਾਲ ਤੱਕ ਸੀ। ਉਹਨੂੰ ਹੁਣ ਦੋ ਸਾਲ ਲਈ ਵਾਧਾ ਕੀਤਾ ਗਿਆ। ਹੁਣ ਜਿਹੜੀਆਂ ਗਰੁੱਪ ਚਾਰ ਦੀਆਂ ਅਸਾਮੀਆਂ ਨੇ, ਗਰੁੱਪ ਡੀ ਦੀਆਂ ਅਸਾਮੀਆਂ ਨੇਗੀਆਂ, ਉਹਨਾਂ ਦੇ ਵਿੱਚ ਜਿਹੜੀ ਏਜ ਆ, ਉਹਦੇ ਵਿੱਚ ਦੋ ਸਾਲ ਦੀ ਰਿਲੈਕਸੇਸ਼ਨ ਮਿਲੀ ਆ। ਉਹ ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਤੱਕ ਜਿਹੜਾ ਵੀ ਕੋਈ ਵਿਅਕਤੀ ਇਹਨਾਂ ਪੋਸਟਾਂ ਲਈ ਐਲੀਜੀਬਲ ਹੋਊਗਾ, ਜਦੋਂ ਵੀ ਐਡਵਰਟਾਈਜ਼ਮੈਂਟ ਹੋਣਗੀਆਂ, ਜਦੋਂ ਵੀ ਨਿਕਲਣਗੀਆਂ, ਉਹ ਆਪਣਾ ਅਪਲਾਈ ਕਰ ਸਕਦਾ। ਸੋ ਦੋ ਸਾਲ ਲਈ ਜਿਹੜਾ ਏਜ ਦਾ ਸਮਾਂ ਗਾ, ਉਹ ਵਧਾਇਆ ਗਿਆ ਗਾ। ਇਹ ਇੱਕ ਇੰਪੋਰਟੈਂਟ ਫੈਸਲਾ ਜਿਹੜਾ ਅੱਜ punjab cabinet ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਇਸ ਤੋਂ ਬਿਨਾਂ ਇੱਕ ਬਹੁਤ ਹੀ ਇੰਪੋਰਟੈਂਟ ਫੈਸਲਾ ਮੈਂ ਦੇਖ ਰਿਹਾ ਸੀਗਾ ਕਿ ਬਹੁਤ ਲੰਬੇ ਅਰਸੇ ਤੋਂ ਇੱਕ ਵਨ ਟਾਈਮ ਸੈਟਲਮੈਂਟ ਸਕੀਮ ਅਸੀਂ ਲੈ ਕੇ ਆਏ। ਬਹੁਤ ਲੰਬੇ ਅਰਸੇ ਤੋਂ ਜਿਹੜੀਆਂ ਇੰਟੀਗ੍ਰੇਟਡ ਰੂਰਲ ਡਿਵੈਲਪਮੈਂਟ ਪ੍ਰੋਗਰਾਮ, ਬੜੀ ਇੰਪੋਰਟੈਂਟ ਆ, Integrated Rural Development Programme, Punjab State Aid to Industry Act ਉੱਨੀ ਸੌ ਪੈਂਤੀ, ਇਹਦੇ ਕੁਝ ਕੇਸ ਜਿਹੜੇ ਨੇਗੇ ਉਹ ਬੜੇ ਲੰਬੇ ਅਰਸੇ ਤੋਂ ਪੈਂਡਿੰਗ ਪਏ ਸੀ, ਜਿਨ੍ਹਾਂ ਦੇ ਅੰਦਰ ਜੇ ਮੈਂ ਗੱਲ ਕਰਾਂ ਕਾਫੀ ਅਮਾਉਂਟ ਜਿਹੜੀ ਆ ਉਹ ਸੀਡ ਮਨੀ, ਜਦੋਂ ਵੀ ਕੋਈ ਇੰਡਸਟਰੀ, ਉੱਨੀ ਸੌ ਪੈਂਤੀ ਦੀ ਗੱਲ ਆ, ਉੱਨੀ ਸੌ ਪੈਂਤੀ ਤੋਂ ਲੈ ਕੇ ਹੁਣ ਤੱਕ ਕਦੇ ਇਸ ਐਕਟ ਦੇ ਅੰਦਰ ਸੋਧ ਨਹੀਂ ਹੋਈ ਸੀਗੀ। ਔਰ ਸੀਡ ਮਨੀ ਜਦੋਂ ਆ, ਸੀਡ ਮਨੀ ਉਸ ਸਮੇਂ ਇੰਡਸਟਰੀ ਨੂੰ ਦਿੱਤੀ ਜਾਂਦੀ ਸੀ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਸੱਤ ਹਜ਼ਾਰ, ਜਿਹਦੇ ਅੰਦਰ ਬਹੁਤ ਹੀ ਘੱਟ ਰੇਟ ਦੇ ਉੱਤੇ ਵਿਆਜ ਹੁੰਦਾ ਸੀਗਾ। ਉਹ ਸੀਡ ਮਨੀ ਜਿਹੜੀ ਆ ਜਦੋਂ ਵਿਦਆਊਟ ਐਨੀ ਸਿਕਿਉਰਿਟੀ ਹੁੰਦੀ ਸੀ, ਕੋਈ ਕੋਲੈਟਰਲ ਸਿਕਿਉਰਿਟੀ ਨਹੀਂ ਹੁੰਦੀ ਸੀ, ਕੋਈ ਸਿਕਿਉਰਿਟੀ ਨਹੀਂ ਹੁੰਦੀ ਸੀ, ਉਹ ਡਾਇਰੈਕਟ ਜਿਹੜਾ ਵੀ ਕੋਈ ਇੰਡਸਟਰੀ ਲਈ ਅੱਗੇ ਆਉਂਦਾ ਸੀ, ਛੋਟੇ ਐਮਐਸਐਮਈ ਲਈ ਅੱਗੇ ਆਉਂਦਾ ਸੀ, ਉਹਨੂੰ ਮਿਲਦੀ ਸੀ। ਉਹ ਬਹੁਤ ਲੰਬੇ ਅਰਸੇ ਤੋਂ ਪੈਂਡਿੰਗ ਪਈ ਸੀ। ਉਹ ਸਾਰੀ ਜਿਹੜੀ ਆ ਅਸੀਂ ਵਨ ਟਾਈਮ ਸੈਟਲਮੈਂਟ ਕੀਤੀ ਆ ਔਰ ਉਹਦੇ ਅੰਦਰ ਅਸੀਂ ਸਾਰਾ ਵਿਆਜ ਜਿਹੜਾ ਸਾਰਾ ਵਿਆਜ ਆ ਜਿਹੜਾ ਸਾਰਾ ਇੰਟਰਸਟ ਆ, ਉਹ ਸੌ ਪਰਸੈਂਟ ਅਸੀਂ ਵੇਵ ਆਫ ਕੀਤਾ ਗਾ। ਲਗਭਗ ਸਤਾਨਵੇਂ ਕਰੋੜ ਰੁਪਇਆ ਜਿਹੜਾ ਇੰਟਰਸਟ ਹੈਗਾ ਉਹ ਵੇਵ ਆਫ ਹੋਇਆਗਾ। ਹੁਣ ਇਹਦੇ ਨਾਲ ਜਿਹੜਾ ਗਿਆਰਾਂ ਕਰੋੜ ਗਿਆਰਾਂ ਕਰੋੜ ਚੁਰਾਨਵੇਂ ਲੱਖ ਰੁਪਏ ਗਿਆਰਾਂ ਕਰੋੜ ਚੁਰਾਨਵੇਂ ਲੱਖ ਰੁਪਏ ਸਰਕਾਰ ਨੂੰ ਰਿਕਵਰ ਹੋ ਜਾਣਗੇ, ਕਿਉਂਕਿ ਉੱਨੀ ਸੌ ਪੈਂਤੀ ਦੀਆਂ ਰਿਕਵਰੀਆਂ ਨੇ, ਉੱਨੀ ਸੌ ਪੈਂਤੀ ਦੀਆਂ ਰਿਕਵਰੀਆਂ ਨੇ, ਕੋਈ ਦੋ ਹਜ਼ਾਰ, ਕੋਈ ਪੰਜ ਹਜ਼ਾਰ, ਬਹੁਤ ਸਾਰੇ ਲੋਕਾਂ ਲੋਕ ਨੇ ਜਿਹੜੇ ਉਹ ਡਿਫਾਲਟਰ ਲਿਸਟ ਖੜੇ ਸੀ। ਕੁੱਲ ਜਿਹੜੇ ਬੈਨੀਫੀਸ਼ੀਅਰੀ ਦੇ ਹੁਣ ਤੱਕ ਆਇਡੈਂਟੀਫਾਈ ਕੀਤੇ ਗਏ ਨੇ ਉਹ ਇੱਕ ਹਜ਼ਾਰ ਚੁਰੰਜਾ ਨੇਗੇ। ਇੱਕ ਹਜ਼ਾਰ ਚੁਰੰਜਾ ਵਿਅਕਤੀਆਂ ਨੂੰ ਜਿਹੜਾ ਉਹ ਆਇਡੈਂਟੀਫਾਈ ਕੀਤਾ ਗਿਆ ਹੈਗਾ। ਸੋ ਮੈਂ ਸਮਝਦਾ ਇਹਦੇ ਨਾਲ ਇੱਕ ਤਾਂ ਜਿਹੜਾ ਸਰਕਾਰ ਦੀਆਂ ਬੁੱਕਸ ਦੇ ਅੰਦਰ ਲੈਣਦਾਰੀਆਂ ਦੇਣਦਾਰੀਆਂ ਖੜੀਆਂ ਹੁੰਦੀਆਂ ਨੇ, ਉਹ ਕਲੀਅਰ ਹੋਣਗੀਆਂ। ਔਰ ਦੂਸਰਾ, ਇੱਕ ਹਜ਼ਾਰ ਚੁਰੰਜਾ ਵਿਅਕਤੀਆਂ ਨੂੰ ਵੱਡੀ ਰਿਲੀਫ ਮਿਲੂਗੀ ਕਿ ਉਹ ਆਪਣਾ ਜਿਹੜਾ ਉਹਨਾਂ ਨੇ ਸੀਡ ਮਨੀ ਵਜੋਂ ਕਰਜ਼ਾ ਲਿਆ ਸੀ, ਛੋਟੇ ਛੋਟੇ ਕਰਜ਼ੇ ਲਏ ਸੀਗੇ, ਉੱਨੀ ਸੌ ਪੈਂਤੀ ਤੋਂ ਲੈ ਕੇ ਲਗਾਤਾਰ ਲੈਂਦੇ ਆ ਰਹੇ ਸੀਗੇ, ਉਹ ਸਾਰੇ ਜਿਹੜੇ ਨੇਗੇ ਖਤਮ ਹੋ ਜਾਣਗੇ। ਹਾਂਜੀ, ਇੰਟਰਸਟ ਹੈਗਾ ਸਤਾਨਵੇਂ ਕਰੋੜ ਛਿਆਹਠ ਲੱਖ ਚੁਤਾਲੀ ਹਜ਼ਾਰ।
ਉੱਨੀ ਸੌ ਪੈਂਤੀ ਤੋਂ ਹੁਣ ਤੱਕ ਹੈ ਜੀ?
ਹਾਂਜੀ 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 ਇਹ ਹੁਣ ਤਾਂ ਹੁਣ ਤਾਂ ਬਹੁਤ ਲੰਬੇ ਅਰਸੇ ਤੋਂ, ਲਗਭਗ ਤੀਹ ਪੈਂਤੀ ਸਾਲ ਤੋਂ ਸਕੀਮਾਂ ਬੰਦ ਪਈਆਂ ਸੀਗੀਆਂ। ਇਹ ਸਕੀਮਾਂ ਜਿਹੜੀਆਂ ਬੰਦ ਸੀਗੀਆਂ, ਇਹਦੇ ਅੰਦਰ ਹੁਣ ਗਿਆਰਾਂ ਕਰੋੜ ਚੁਰਾਨਵੇਂ ਲੱਖ ਗਿਆਰਾਂ ਕਰੋੜ ਚੁਰਾਨਵੇਂ ਲੱਖ ਪੰਤਾਲੀ ਹਜ਼ਾਰ ਜਿਹੜਾ ਉਹ ਰਿਕਵਰੇਬਲ ਅਮਾਉਂਟ ਜਿਹੜੀ ਆ ਉਹ ਆ। ਔਰ ਮੈਨੂੰ ਪੂਰਨ ਆਸ ਆ ਕਿ ਜਿਹੜੇ ਪੈਸੇ ਨੇ ਉਹ ਰਿਕਵਰ ਹੋ ਜਾਣਗੇ, ਕਿਉਂਕਿ ਇਹ ਉੱਨੀ ਸੌ ਪੈਂਤੀ ਤੋਂ ਲੈ ਕੇ ਉੱਨੀ ਸੌ ਪੈਂਤੀ ਤੋਂ ਲੈ ਕੇ ਅੱਜ ਤੱਕ, ਉੱਨੀ ਸੌ ਪੈਂਤੀ ਤੋਂ ਲੈ ਕੇ, ਕਿਉਂਕਿ ਬੜੀ ਸੀਡ ਮਨੀ ਬੜੀ ਥੋੜੀ ਸੀ, ਕਿਤੇ ਦੋ ਹਜ਼ਾਰ ਸੀ, ਕਿਤੇ ਪੰਜ ਹਜ਼ਾਰ ਸੀ, ਕਿਤੇ ਚਾਰ ਹਜ਼ਾਰ ਸੀ। ਕਿਉਂਕਿ ਜੇ ਮੈਂ ਉੱਨੀ ਸੌ ਪੈਂਤੀ 'ਚ ਗੱਲ ਕਰਾਂ ਤਾਂ ਉਸ ਸਮੇਂ ਦੋ ਹਜ਼ਾਰ ਦੀ ਵੈਲਿਊ ਬਹੁਤ ਸੀਗੀ, ਹਜ਼ਾਰ ਰੁਪਏ ਦੀ ਵੈਲਿਊ ਬਹੁਤ ਸੀਗੀ। ਸੋ ਉਸ ਸਮੇਂ ਦੀਆਂ ਸਰਕਾਰਾਂ ਨੇ ਇਹ ਪੈਸੇ ਜਿਹੜੇ ਸੀ ਲੋਕਾਂ ਨੂੰ, ਨਵੇਂ ਉਦਮੀਆਂ ਨੂੰ, ਯਾਨੀ ਕਿ ਉਦਯੋਗ ਸਥਾਪਿਤ ਕਰਨ ਲਈ ਦਿੱਤੇ ਸੀਗੇ। ਸੋ ਅੱਜ ਉਹਦੇ ਅੰਦਰ ਇੱਕ ਬਹੁਤ ਵੱਡਾ ਨਿਪਟਾਰਾ ਕੀਤਾ ਗਾ। ਸੋ ਇਹਦੇ ਨਾਲ ਜਿੱਥੇ ਸਾਡੇ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਉੱਥੇ ਲੋਕਾਂ ਨੂੰ ਵੀ ਰਾਹਤ ਹੋਊਗੀ ਔਰ ਲੋਕ ਵੀ ਜਿਹੜੀਆਂ ਆਪਣੀਆਂ ਅਕਾਊਂਟ ਬੁੱਕ ਨੇ ਉਹ ਵੀ ਸਾਫ਼ ਹੋਣਗੀਆਂ। ਇੱਕ ਵੱਡਾ ਫੈਸਲਾ ਜਿਹੜਾ।
ਫਾਇਦਾ ਕਿੰਨੇ ਦਾ ਹੋਇਆ?
ਹਾਂਜੀ,
ਫਾਇਦਾ ਕਿੰਨੇ ਦਾ ਹੋਇਆ ਇਹਦੇ ਵੇਵ ਆਫ ਕਰਨ ਤੋਂ ਬਾਅਦ?
ਇੱਕ ਹਜ਼ਾਰ ਜਿਹੜੇ ਚੁਰੰਜਾ ਵਿਅਕਤੀ ਨੇਗੇ, ਇੱਕ ਹਜ਼ਾਰ ਚੁਰੰਜਾ ਵਿਅਕਤੀ, ਅਮਾਉਂਟ ਜਿਹੜੀ ਆ ਗਿਆਰਾਂ ਕਰੋੜ ਗਿਆਰਾਂ ਕਰੋੜ ਚੁਰਾਨਵੇਂ ਲੱਖ ਗਿਆਰਾਂ ਕਰੋੜ ਚੁਰਾਨਵੇਂ ਲੱਖ ਪੰਤਾਲੀ ਹਜ਼ਾਰ। ਬਹੁਤ ਸਾਰੇ ਦੀ ਡੈਥ ਵੀ ਹੋ ਗਈ ਹੋਣੀ ਆ, ਉਹਨਾਂ ਦੇ ਜਿਹੜੀਆਂ ਫੈਮਲੀਆਂ ਖੜੇ ਹੋਣਗੇ ਉਹ ਵੇਵ ਆਫ ਹੋ ਜਾਣਗੇ। ਇਸ ਤੋਂ ਬਿਨਾਂ ਪੇਂਡੂ ਵਿਕਾਸ ਪੇਂਡੂ ਵਿਕਾਸ ਪੰਚਾਇਤ ਵਿਭਾਗ ਤੋਂ ਜਿਹੜੇ ਵਿਅਕਤੀ ਪਸ਼ੂ ਪਾਲਣ ਵਿਭਾਗ ਵਿੱਚ ਤਬਦੀਲ ਹੋਏ ਸੀ, ਲਗਭਗ ਪੰਜ ਸੌ ਬਿਆਸੀ ਸਰਵਿਸ ਪ੍ਰੋਵਾਈਡਰ ਅਤੇ ਚਾਰ ਸੌ ਸੱਠ ਦੇ ਕਰੀਬ ਜਿਹੜੇ ਨੇਗੇ ਵੈਟਰਨਰੀ ਫਾਰਮਾਸਿਸਟ ਔਰ ਚਾਰ ਸੌ ਬਹੱਤਰ ਸਫਾਈ ਸੇਵਕ, ਇਹਨਾਂ ਦਾ ਜਿਹੜਾ ਸਮਾਂ ਗਾ ਡਿਪਾਰਟਮੈਂਟ ਦੇ ਅੰਦਰ ਉਹ ਇੱਕ ਸਾਲ ਹੋਰ ਵਧਾ ਦਿੱਤਾ ਗਿਆ ਹੈਗਾ। ਇਕੱਤੀ ਤਿੰਨ ਛੱਬੀ ਤੱਕ ਇਹ ਜਿਹੜਾ ਡਿਪਾਰਟਮੈਂਟ ਦੇ ਅੰਦਰ, ਪਸ਼ੂ ਪਾਲਣ ਵਿਭਾਗ ਦੇ ਅੰਦਰ ਆਪਦਾ ਕੰਮ ਕਰਦੇ ਰਹਿਣਗੇ। ਇਹ ਵੀ ਮੈਂ ਸਮਝਦਾ ਬਹੁਤ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਿਆ ਸੀਗਾ। ਇਸ ਤੋਂ ਬਿਨਾਂ ਜਿਹੜਾ ਪੰਜਾਬ ਦਾ ਵੈਲਿਊ ਐਡਡ ਟੈਕਸ ਆ, ਵੈਟ, ਜਿਹੜੇ ਵੈਟ ਦੇ ਅੰਦਰ ਚੇਅਰਮੈਨ, ਮੈਂਬਰ ਜਿਹੜੇ ਵੀ ਨਿਰਧਾਰਤ ਹੁੰਦੇ ਸੀ, ਉਹਨਾਂ ਦੀ ਜਿਹੜੇ ਜਿਹੜੀ ਤਨਖਾਹ ਸੀ, ਸੈਲਰੀ ਸੀ ਜਿਹੜੀ ਉਹਨਾਂ ਦੀ, ਉਹ ਸੈਲਰੀਆਂ as per honourable High Court ਦੇ ਜੱਜਾਂ ਦੇ ਬਰਾਬਰ ਸੀਗੀਆਂ। ਉਹ ਹੁਣ ਜਦੋਂ ਪੰਜਾਬ ਸਰਕਾਰ ਚਾਹਣਗੇ, ਜਦੋਂ ਪੰਜਾਬ ਸਰਕਾਰ ਦੇ ਅੰਦਰ ਚੇਅਰਮੈਨ ਲੱਗਣਗੇ, ਵਾਈਸ ਚੇਅਰਮੈਨ ਲੱਗਣਗੇ, ਮੈਂਬਰ ਲੱਗਣਗੇ, ਤਾਂ ਉਹਨਾਂ ਸਾਰਿਆਂ ਦੇ ਉੱਤੇ ਪੰਜਾਬ ਸਰਕਾਰ ਦੇ ਰੂਲ ਲਾਗੂ ਹੋਣਗੇ। ਉਹ ਅਸੀਂ ਜਿਹੜਾ ਹੈਗਾ ਮੈਂ ਸਮਝਦਾ ਕਫਾਇਤ ਕੀਤੀ ਹੈ, ਥੋੜੇ ਬਹੁਤੇ ਪੈਸੇ ਸਾਨੂੰ ਬਚਣਗੇ ਔਰ ਇਹਦੇ ਨਾਲ ਜਿਹੜੀ ਆ ਇਕਸਾਰਤਾ ਆਊਗੀ। ਜਿਹੜੇ ਪੰਜਾਬ ਸਰਕਾਰ ਵੱਲੋਂ ਨਿਰਧਾਰਤ ਹੁੰਦੇ ਨੇ ਕਿ ਉਹਨਾਂ ਲਈ ਹੋਰ ਹੁੰਦੇ ਨੇ, ਜਿਹੜੇ ਹਾਈ ਕੋਰਟ ਵੱਲੋਂ ਆਏ ਹੁੰਦੇ ਨੇ ਉਹ ਹੋਰ ਹੁੰਦੇ ਨੇ। ਜਦੋਂ ਕੋਈ ਬੰਦਾ ਪੰਜਾਬ ਸਰਕਾਰ 'ਚ ਆ ਗਿਆ ਤਾਂ ਅਸੀਂ ਉਹਨਾਂ ਤੋਂ ਹਾਈ ਕੋਰਟ ਦੇ ਨਿਯਮ ਜਿਹੜੇ ਨੇ ਉਹ ਹਟਾਏ ਨੇਗੇ। ਸੋ ਇਹਦੇ ਉੱਤੇ ਪੰਜਾਬ ਸਰਕਾਰ ਦੇ ਨਿਯਮ ਲਾਗੂ ਹੋਣਗੇ, ਚਾਹੇ ਉਹ ਰੈਂਟ ਹਾਊਸ ਦੀ ਗੱਲ ਆ, ਚਾਹੇ ਉਹ ਉਹਨਾਂ ਦੇ ਡੀਏ ਦੀ ਗੱਲ ਆ, ਉਹ ਸਾਰੇ ਜਿਹੜੇ ਨੇਗੇ ਉਹ ਪੰਜਾਬ ਸਰਕਾਰ ਦੇ ਲਾਗੂ ਹੋਣਗੇ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਕੀਤਾਗਾ। ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਸੀ ਕਿ ਪੰਜਾਬ ਦੇ ਅੰਦਰ ਸੀਡ ਜਿਹੜੇ ਸੀਡਸ ਨੇ, ਜਿਹੜੇ ਬੀਜ ਨੇਗੇ, ਉਹ ਸਬ ਸਟੈਂਡਰਡ ਸਪਲਾਈ ਹੁੰਦੇ ਨੇਗੇ, ਉਹ ਮਾੜੇ ਬੀਜ ਸਪਲਾਈ ਹੁੰਦੇ ਨੇਗੇ। ਉਹਨਾਂ ਦੇ ਸੰਬੰਧੀ ਅਸੀਂ ਇੱਕ ਨਵਾਂ ਐਕਟ ਲੈ ਕੇ ਆਇਆਂਗੇ, ਦਾ ਸੀਡਸ ਬਿੱਲ ਵੀਹ ਸੌ ਪੱਚੀ। ਦਾ ਸੀਡਸ ਬਿੱਲ ਵੀਹ ਸੌ ਪੱਚੀ Punjab ਅਮੈਂਡਮੈਂਟ ਆ। ਇਹਦੇ ਉੱਤੇ ਸੈਂਟਰ ਵੀ ਸਰਕਾਰ ਬਣਾ ਕਾਨੂੰਨ ਬਣਾ ਸਕਦੀ ਹੈ ਔਰ ਪੰਜਾਬ ਵੀ ਬਣਾ ਸਕਦੀ ਹੈ, ਪਰ ਲੇਕਿਨ ਇਹ ਅਸੀਂ ਕਾਨੂੰਨ ਪਹਿਲੀ ਵਾਰ ਲੈ ਕੇ ਆਏ ਉੱਨੀ ਸੌ ਛਿਆਹਠ ਤੋਂ ਬਾਅਦ। ਬੀਜ ਐਕਟ ਉੱਨੀ ਸੌ ਛਿਆਹਠ ਜਿਹੜਾ ਭਾਰਤ ਸਰਕਾਰ ਬਣਿਆ ਸੀਗਾ, ਬੀਜ ਐਕਟ ਉੱਨੀ ਸੌ ਛਿਆਹਠ ਭਾਰਤ ਸਰਕਾਰ ਦਾ ਬਣਿਆ ਸੀ, ਉਹਦੇ ਅੰਦਰ ਬਹੁਤ ਵੱਡੀਆਂ ਸੋਧਾਂ ਜਿਹੜੀਆਂ ਉਹ ਪਹਿਲੀ ਵਾਰ ਪੰਜਾਬ ਸਰਕਾਰ ਨੇ ਕੀਤੀਆਂ ਨੇ, ਤਾਂ ਕਿ ਜੋ ਲੋਕ ਪੰਜਾਬ ਦੇ ਕਿਸਾਨ ਨੂੰ ਠੱਗਣ ਦੇ ਲਈ ਪੰਜਾਬ ਦੇ ਅੰਦਰ ਘਟੀਆ ਬੀਜ ਵੇਚਦੇ ਸੀ ਜਾਂ ਗਲਤ ਬੀਜ ਵੇਚਦੇ ਸੀ, ਉਹਨਾਂ ਨੂੰ ਮੈਂ ਸਮਝਦਾ ਵੱਡੀ ਪੱਧਰ ਤੇ ਨੱਥ ਪਊਗੀ ਔਰ ਕਾਲਾ ਬਾਜ਼ਾਰੀ ਜਿਹੜੀ ਆ ਉਹ ਖਤਮ ਹੋਊਗੀ। ਹੁਣ ਬੀਜ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਉੱਨੀ ਦੇ ਵਿੱਚ, ਉੱਨੀ ਜਿਹੜੀ ਆ ਛਿਆਹਠ, ਬੀਜ ਐਕਟ ਉੱਨੀ ਸੌ ਛਿਆਸਠ ਦੀ ਸਬ ਸੈਕਸ਼ਨ ਉੱਨੀ ਦੀ ਸਬ ਸੈਕਸ਼ਨ ਸੱਤ ਏ ਦੇ ਵਿੱਚ ਅਸੀਂ ਜਿਹੜਾ ਚੇਂਜ ਕੀਤਾ ਗਿਆ। ਉਹਦੇ ਚ ਜਦੋਂ ਜਿੱਥੇ ਵੀ ਕੋਈ ਕੰਪਨੀ, ਮੈਂ ਕਾਈਂਡਲੀ ਇਹਨਾਂ ਨੂੰ ਧਿਆਨ ਨਾਲ, ਕੰਪਨੀ ਉਤਪਾਦਕ ਕੰਪਨੀ ਉਤਪਾਦਕ ਦੁਆਰਾ ਕੀਤਾ ਗਿਆ ਅਪਰਾਧ, ਹਰ ਉਹ ਵਿਅਕਤੀ ਜੋ ਅਪਰਾਧ ਹੋਣ ਦੇ ਸਮੇਂ ਕੰਪਨੀ ਉਤਪਾਦਕ ਪ੍ਰਤੀ ਕਾਰੋਬਾਰ ਦੇ ਸੰਚਾਲਨ ਦੇ ਲਈ ਜ਼ਿੰਮੇਵਾਰ ਸੀ, ਉਸ ਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਦੀ ਸਜ਼ਾ ਦਿੱਤੀ ਜਾਊਗੀ ਅਤੇ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਊਗਾ, ਜੇਕਰ ਉਹ ਫਸਟ ਟਾਈਮ ਪਹਿਲੀ ਵਾਰ ਕ੍ਰਾਈਮ ਕਰਦਾਗਾ। ਜੇਕਰ ਕਹਿਣ ਦਾ ਭਾਵ ਕੋਈ ਕੰਪਨੀ ਕੰਪਨੀ ਦਾ ਕੋਈ ਉਤਪਾਦਕ ਪਹਿਲੀ ਵਾਰ ਅਪਰਾਧ ਕਰਦਾਗਾ, ਪਹਿਲੀ ਵਾਰ ਜਿਹੜਾ ਉਹ ਬੀਜ ਆ ਉਹ ਗਲਤ ਵੇਚਦਾ, ਵੇਚ ਬਣਾਉਂਦਾਗਾ, ਤਿਆਰ ਕਰਦਾਗਾ ਜਾਂ ਉਹਦੀ ਸੇਲ ਕਰਦਾਗਾ, ਮਾਰਕੀਟਿੰਗ ਕਰਦਾਗਾ, ਤਾਂ ਫਸਟ ਆਫੈਂਸ ਦੇ ਅੰਦਰ ਜਦੋਂ ਫਸਟ ਆਫੈਂਡਰ ਹੋਊਗਾ ਤਾਂ ਉਹਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਦੀ ਸਜ਼ਾ ਦਿੱਤੀ ਜਾਊਗੀ ਔਰ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਜਾਊਗਾ। ਜੇਕਰ ਉਹ ਪਹਿਲੇ ਅਪਰਾਧ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ, ਉਹਨੂੰ ਸਜ਼ਾ ਹੋ ਗਈ, ਉਹਨੇ ਦੁਬਾਰਾ ਕ੍ਰਾਈਮ ਕਮਿਟ ਕੀਤਾ, ਸੈਕੰਡ ਟਾਈਮ ਅਪਰਾਧ ਕੀਤਾ, ਉਹੀ ਅਪਰਾਧ, ਸੇਮ ਅਪਰਾਧ ਦੁਬਾਰਾ ਕੀਤਾ, ਤਾਂ ਉਸ ਨੂੰ ਸੈਕੰਡ ਅਪਰਾਧ ਦੇ ਵਿੱਚ ਦੋ ਸਾਲ ਤੋਂ ਲੈ ਕੇ ਤਿੰਨ ਸਾਲ ਤੱਕ ਸਜ਼ਾ ਹੋਊਗੀ ਔਰ ਜੁਰਮਾਨਾ ਜਿਹੜਾ ਹੈਗਾ ਉਹ ਦਸ ਲੱਖ ਰੁਪਏ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਕੀਤਾ ਜਾਊਗਾ। ਇਸ ਤੋਂ ਬਿਨਾਂ ਜੇਕਰ ਕੋਈ ਡੀਲਰ ਜੇਕਰ ਕੋਈ ਡੀਲਰ ਜਾਂ ਵਿਅਕਤੀ ਜੇਕਰ ਕੋਈ ਡੀਲਰ ਜਾਂ ਵਿਅਕਤੀ ਇਸ ਪ੍ਰਕਾਰ ਦਾ ਅਪਰਾਧ ਕਰਦਾਗਾ, ਤਾਂ ਉਹਨੂੰ ਘੱਟੋ ਘੱਟ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਤੱਕ ਦੀ ਸਜ਼ਾ ਅਤੇ ਘੱਟੋ ਘੱਟ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦਾ ਜੁਰਮਾਨਾ, ਜੇਕਰ ਉਹ ਫਸਟ ਟਾਈਮ ਅਫੈਂਸ ਕਰਦਾਗਾ। ਜੇਕਰ ਉਹ ਪਹਿਲੀ ਵਾਰ ਕ੍ਰਾਈਮ ਕਰਦਾਗਾ, ਤਾਂ ਉਹਨੂੰ ਘੱਟੋ ਘੱਟ ਛੇ ਮਹੀਨੇ ਔਰ ਮੈਕਸਿਮਮ ਇੱਕ ਇਅਰ ਜਿਹੜੀ ਆ ਉਹਨੂੰ ਪਨਿਸ਼ਮੈਂਟ ਹੋਊਗੀ ਔਰ ਉਹਨੂੰ ਮਿਨੀਮਮ ਜਿਹੜਾ ਹੈਗਾ ਇੱਕ ਲੱਖ ਰੁਪਇਆ ਔਰ ਮੈਕਸਿਮਮ ਪੰਜ ਲੱਖ ਰੁਪਏ ਦਾ ਜਿਹੜਾ ਉਹਨੂੰ ਫਾਈਨ ਹੋ ਸਕਦਾ। ਜੇ ਪਲੀਜ਼, ਜੇਕਰ ਉਹ ਸੈਕੰਡ ਟਾਈਮ ਅਪਰਾਧ ਕਰਦਾਗਾ, ਤਾਂ ਉਸ ਨੂੰ ਇੱਕ ਸਾਲ ਤੋਂ ਲੈ ਕੇ ਦੋ ਸਾਲ ਤੱਕ ਕੈਦ ਅਤੇ ਘੱਟੋ ਘੱਟ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ। ਯਾਨੀ ਕਹਿਣ ਦਾ ਭਾਵ, ਜੇਕਰ ਕੋਈ ਵਿਅਕਤੀ ਜਾਂ ਡੀਲਰ, ਯਾਨੀ ਕੰਪਨੀ ਕੋਲੋਂ ਲੈ ਕੇ ਕੰਪਨੀ ਕੋਲੋਂ ਲੈ ਕੇ ਉਹਦੇ ਅੰਦਰ ਕੋਈ ਮਿਕਸ ਕਰਕੇ, ਉਹਨੂੰ ਉਹਨੂੰ ਗਲਤ ਯੂਜ਼ ਕਰਕੇ, ਉਹਨੂੰ ਮਿਸਬ੍ਰਾਂਡਡ ਕਰਕੇ ਕਿਸੇ ਕਿਸਾਨ ਨੂੰ ਵੇਚਦਾਗਾ, ਤਾਂ ਉਹਦੇ ਦੇ ਲਈ ਉਹਨੂੰ ਪਹਿਲੇ ਅਫੈਂਸ ਲਈ, ਜੇਕਰ ਉਹ ਪਹਿਲੀ ਵਾਰ ਅਫੈਂਸ ਕਰਦਾਗਾ ਡੀਲਰ ਜਾਂ ਵਿਅਕਤੀ, ਤਾਂ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਲਈ ਸਜ਼ਾ ਔਰ ਫਾਈਨ ਜਿਹੜਾ ਹੈਗਾ, ਜੁਰਮਾਨਾ ਜਿਹੜਾ ਹੈਗਾ, ਘੱਟੋ ਘੱਟ ਇੱਕ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ। ਔਰ ਜੇਕਰ ਉਹ second time same offence repeat ਕਰਦਾਗਾ, ਯਾਨੀ ਕਿ ਸੈਕੰਡ ਆਫੈਂਡਰ ਬਣਦਾਗਾ, then ਉਹਨੂੰ ਘੱਟੋ ਘੱਟ ਇੱਕ ਇਅਰ ਤੋਂ ਲੈ ਕੇ ਦੋ ਸਾਲ ਤੱਕ ਦੀ ਸਜ਼ਾ ਔਰ ਘੱਟੋ ਘੱਟ ਪੰਜ ਲੱਖ ਰੁਪਏ ਤੋਂ ਲੈ ਕੇ ਦਸ ਲੱਖ ਰੁਪਏ ਤੱਕ ਦਾ ਜਿਹੜਾ ਉਹ ਜੁਰਮਾਨਾ ਹੋ ਸਕਦਾਗਾ। ਇਹ ਮੈਂ ਸਮਝਦਾ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਜਿਹੜਾ ਸਟੈਪ ਆ, ਉਹ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ ਨੇ ਚੁੱਕਿਆਗਾ। ਔਰ ਇਹਦੇ ਨਾਲ ਜਿੱਥੇ ਪੰਜਾਬ ਦੇ ਅੰਦਰ ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਫਾਰਮਰ ਨੂੰ ਬਹੁਤ ਵੱਡੀ ਜਿਹੜੀ ਰਾਹਤ ਮਿਲੂਗੀ। ਨਹੀਂ ਤਾਂ ਕੀ ਹੁੰਦਾ ਸੀਗਾ, ਜਾਲੀ ਫਰਜ਼ੀ ਦੁਕਾਨਾਂ ਖੜੀਆਂ ਕਰਕੇ ਕਿ ਇਹ ਬੀਟੀ ਫਲਾਣੀ ਕੰਪਨੀ ਦਾ ਮਾਲ ਆ, ਇਹ ਫਲਾਣੀ ਕੰਪਨੀ ਦਾ ਮਾਲ ਮਾਲ ਆ। ਔਰ ਪੰਜਾਬ ਦਾ ਕਿਸਾਨ, I think ਜਿਹੜਾ ਕਿਸਾਨ ਜ਼ਿਆਦਾ ਨਹੀਂ ਪੜਿਆ ਹੋਇਆ, ਉਹ ਇਹਨਾਂ ਕੰਪਨੀਆਂ ਦਾ ਠੱਗੀ ਦਾ ਸ਼ਿਕਾਰ ਹੋ ਜਾਂਦਾ ਸੀਗਾ।
ਬਿੱਲ ਦਾ ਨਾਮ ਦੱਸ ਦਿਓ ਜਿਹੜਾ ਲੈ ਕੇ ਆਏ।
ਦਾ ਸੀਡ ਬਿੱਲ ਦਾ ਸੀਡ ਬਿੱਲ ਦੋ ਹਜ਼ਾਰ ਪੱਚੀ
ਅਮੈਂਡਮੈਂਟ।
ਅਮੈਂਡਮੈਂਟ, ਬਿਲਕੁਲ। ਸੋ ਮੇਰਾ ਕਹਿਣ ਦਾ ਭਾਵ ਆ ਕਿ ਹੁਣ ਪੰਜਾਬ ਦੇ ਅੰਦਰ ਕੋਈ ਵੀ ਗਲਤ ਬੀਜ, ਕੋਈ ਵੀ ਸੀਡ ਜਿਹੜੀ ਆ, ਉਹ ਗਲਤ ਵੇਚ ਨਹੀਂ ਸਕੂਗਾ। ਜਿਹੜਾ ਵੇਚੂਗਾ, ਉਹਦੇ ਲਈ ਅਸੀਂ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਪਹਿਲੀ ਵਾਰ ਹੋਇਆਗਾ ਕਿ ਉਹਨੂੰ ਕ੍ਰਿਮੀਨਲ, ਨਹੀਂ ਤਾਂ ਪਹਿਲਾਂ ਛੋਟਾ ਜਿਹਾ ਜੁਰਮਾਨਾ ਹੁੰਦਾ ਸੀ, ਉਹ ਫਾਈਨ ਦੇ ਕੇ, ਪੰਜ ਸੌ ਰੁਪਈਆ ਫਾਈਨ ਸੀਗਾ, ਪੰਜ ਸੌ ਰੁਪਈਆ ਫਾਈਨ ਦਿੰਦਾ ਸੀ ਤੇ ਆਪਦਾ ਅਫੈਂਸ ਕੰਪਾਊਂਡ ਕਰਾ ਲੈਂਦਾ ਸੀਗਾ ਔਰ ਬਚ ਰਹਿੰਦਾ ਸੀਗਾ। ਤੇ ਹੁਣ ਉਹਦੀ ਬਚਣ ਦੀ ਕੋਈ ਚਾਂਸ ਨਹੀਂ, ਹੁਣ ਉਹਨੂੰ ਜੇਲ੍ਹ ਦੇ ਅੰਦਰ ਜਾਣਾ ਪਊਗਾ। ਤੇ ਇਸ ਤੋਂ ਬਿਨਾਂ The Punjab Food Grain Transport Policy ਜਿਹੜੀ ਆ ਵੀਹ ਸੌ ਪੱਚੀ, ਜਿਹੜਾ ਆਉਣ ਵਾਲਾ ਜੀਰੀ ਦਾ ਸੀਜ਼ਨ ਆ, ਉਹਦੇ ਲਈ ਲੈ ਕੇ ਆਏਂਗੇ। ਦਾ Punjab Food Grain Labour and Cartage ਯਾਨੀ ਟਰਾਂਸਪੋਰਟ ਦਾ, ਉਹਦੇ ਉਹਦੇ ਲਈ ਲੈ ਕੇ ਆਏਂਗੇ ਪਾਲਿਸੀ। ਤੇ ਇਹ ਨਵੀਆਂ ਪਾਲਿਸੀਆਂ ਜਿਹੜੀਆਂ ਦੋ ਆਈਆਂ ਨੇ, ਜਿਹੜੀਆਂ ਅਗਲੇ ਤਿੰਨ ਸੀਜ਼ਨਾਂ ਲਈ ਲਾਗੂ ਰਹਿਣਗੀਆਂ। ਸੋ ਬਹੁਤ ਹੀ ਮੈਂ ਸਮਝਦਾ ਅੱਜ ਦੀ ਜਿਹੜੀ ਇੰਪੋਰਟੈਂਟ ਮੀਟਿੰਗ ਆ, ਇਹਦੇ ਵਿੱਚ ਇੰਪੋਰਟੈਂਟ ਫੈਸਲੇ ਜਿਹੜੇ ਹੋਏ ਨੇ ਕਿ ਜਿਹਦੇ ਨਾਲ ਪੰਜਾਬ ਦੇ ਜਿੱਥੇ ਪੁਰਾਣੇ ਜਿਹੜੇ ਕਿਸੇ ਨਾ ਕਿਸੇ ਰੂਪ 'ਚ ਕੋਈ ਡਿਫਾਲਟਰ ਹੋ ਗਿਆ ਜਾਂ ਇਸ ਦੁਨੀਆ ਤੋਂ ਚਲਿਆ ਗਿਆ, ਉਹ ਜਿਹਨੇ ਸੀਡ ਮਨੀ ਲਈ ਸੀ ਉੱਨੀ ਸੌ ਪੈਂਤੀ ਦੇ ਐਕਟ ਦੇ ਤਹਿਤ, ਉਹਨਾਂ ਨੂੰ ਵੱਡੀ ਰਾਹਤ ਆ। ਔਰ ਦੂਸਰਾ ਜਿਹੜਾ ਅਸੀਂ ਬੀਜ ਐਕਟ ਉੱਨੀ ਸੌ ਛਿਆਹਠ ਦੇ ਅੰਦਰ ਸੋਧ ਲੈ ਕੇ ਆਇਆਂਗਾ, ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਫਾਰਮਰ ਨੂੰ, ਪੰਜਾਬ ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੂਗੀ ਔਰ ਪੰਜਾਬ ਦੇ ਅੰਦਰ ਜਿਹੜੀ ਬੀਜਾਂ ਦੀ ਕਾਲਾਬਾਜ਼ਾਰੀ ਸੀ, ਉਹ ਸਦਾ ਦੇ ਲਈ ਖਤਮ ਹੋਊਗੀ। ਸੋ ਮੈਂ ਇਹਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਨਾ ਚਾਹਾਂਗਾ। ਹੁਣ ਮੈਂ ਮੇਰੇ ਕੁਲੀਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਕਹੂੰਗਾ, ਕਿਉਂਕਿ ਇਹਨਾਂ ਕੋਲੇ ਖੇਤੀਬਾੜੀ ਮਹਿਕਮਾ ਗਾ, ਇਹਨਾਂ ਨੇ ਐਕਟ ਕਾਫੀ ਲੰਬੇ ਅਰਸੇ ਦੇ ਜਦੋਜਹਿਦ ਤੋਂ ਬਾਅਦ, ਕਾਫੀ ਜਿਹੜੀ ਕਾਫੀ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨਸ ਨੇਗੀਆਂ, ਕਾਫੀ ਸਾਰੇ ਸੰਸਥਾਵਾਂ ਨੇਗੀਆਂ, ਆਰਗੇਨਾਈਜੇਸ਼ਨ ਨੇਗੀਆਂ, ਉਹਨਾਂ ਦਾ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਤਿਆਰ ਕੀਤਾ ਗਿਆ। ਇਹ ਫਰਦਰ ਤੁਹਾਨੂੰ ਐਕਸਪਲੇਨ ਕਰਨਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ।
ਇਹ ਵੀ ਚੱਲ।
ਚਲੋ ਚਲੋ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ। ਤੋ ਮੈਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਮਾਨਯੋਗ ਤੇ ਮੇਰੇ ਸੀਨੀਅਰ ਸਾਥੀ ਸਰਦਾਰ ਹਰ- ਹਰਪਾਲ ਸਿੰਘ ਜੀ ਚੀਮਾ ਨੇ ਜੋ ਅੱਜ ਪੰਜਾਬ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸਰਕਾਰ ਦੀ ਕੈਬਨਿਟ ਨੇ ਫੈਸਲੇ ਫੈਸਲੇ ਲਏ ਆ, ਉਹਨਾਂ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਰੱਖੇ ਆ। ਉਹਦੇ ਵਿੱਚ ਇੱਕ ਅਹਿਮ ਜਿਹੜਾ ਖੇਤੀਬਾੜੀ ਨਾਲ ਜੁੜਿਆ ਇੱਕ ਬਿੱਲ ਸੀ, ਉਹ ਲਿਆਂਦਾ ਗਿਆ। ਉਸ ਲਈ ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ, ਇਹ ਬਹੁਤ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਸੀ, ਪਤਾ ਨਹੀਂ ਇਹਨੂੰ ਕਿਉਂ ਅਣਗੌਲਿਆ ਕੀਤਾ ਜਾ ਰਿਹਾ ਸੀ। ਉਸ ਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਔਰ ਜਿਹੜਾ ਸਾਰਾ ਸੋਚ ਵਿਚਾਰ ਕੇ ਤੇ ਲੋਕਾਂ ਤੋਂ ਵੀ ਬਹੁਤ ਕੁਝ ਪੁੱਛ ਕੇ ਵੀ ਇਹਦਾ ਹੱਲ ਕੀ ਕੱਢਿਆ ਜਾ ਸਕਦਾ, ਕਿ ਥੋੜ੍ਹਾ ਜਿਹਾ ਜੁਰਮਾਨਾ ਸੀ ਪੰਜ ਸੌ ਰੁਪਈਆ, ਜੇ ਕੋਈ ਜਾਅਲੀ ਬੀਜ ਵੇਚ ਦਿੰਦਾ ਸੀ ਜਾਂ ਕੋਈ ਹੋਰ ਉਹਦੇ ਵਿੱਚ ਮਿਲਾਵਟ ਕਰ ਦਿੰਦਾ ਸੀ ਤੇ ਉਹਦਾ ਕੋਈ ਬਹੁਤਾ ਵੱਡੀ ਗੱਲ ਨਹੀਂ ਸੀ, ਉਹ ਜੁਰਮਾਨਾ ਭਰ ਕੇ ਫਿਰ ਉਸ ਤੋਂ ਬਾਅਦ ਇਸ ਕੰਮ ਤੇ ਹੋ ਜਾਂਦਾ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਤਕਰੀਬਨ ਬਿਆਲੀ ਲੱਖ ਹੈਕਟਰ ਤੋਂ ਵੱਧ ਆਪਾਂ ਪੰਜਾਬ ਦੇ ਵਿੱਚ ਖੇਤੀ ਕਰਦੇ ਹਾਂ ਰਵਾਇਤੀ ਖੇਤੀ ਵਿੱਚ ਸਾਡੇ ਘਰਾਂ ਦੇ ਰੱਖੇ ਹੋਏ ਜਿਹੜੇ ਬੀਜ ਹੁੰਦੇ ਸੀ, ਉਹਨਾਂ ਤੋਂ ਅਸੀਂ ਦੁਬਾਰੇ ਫਸਲ ਬੀਜ ਲੈਂਦੇ ਸਾਂ। ਹੌਲੀ ਹੌਲੀ ਜਿਵੇਂ ਵਿਗਿਆਨ ਰਾਹੀਂ ਤਰੱਕੀ ਹੋਣ ਲੱਗ ਗਈ, ਹਾਈਬ੍ਰਿਡ ਬੀਜ ਬਣਨ ਲੱਗ ਗਏ ਜਾਂ ਕੰਪਨੀਆਂ ਬਣਾਉਣ ਲੱਗ ਗਈਆਂ, ਉਹ ਬਾਰ-ਬਾਰ ਕੁਛ ਕੁਛ ਸਾਲਾਂ ਤੋਂ ਬਾਅਦ ਉਹਦਾ ਉਤਪਾਦ ਵਧਾਉਣ ਦੇ ਲਈ ਯੂਨੀਵਰਸਿਟੀਆਂ ਨੇ ਵੀ ਰਿਸਰਚ ਕੀਤੀ ਤੇ ਉਹ ਨਵੇਂ ਬੀਜ ਆਉਣ ਲੱਗ ਜਾਂਦੇ। ਉਹਦੇ ਵਿੱਚ ਜਦੋਂ ਹੇਰਾ ਫੇਰੀਆਂ ਤੇ ਕੁਛ ਨਾ ਕੁਛ ਇਹੋ ਜਿਹੀਆਂ ਗੱਲਾਂ ਕੁਛ ਲੋਕ ਕਰ ਜਾਂਦੇ ਸੀ, ਉਹਨੂੰ ਧਿਆਨ 'ਚ ਰੱਖਦਿਆਂ ਅੱਜ ਇਹ ਜਿਹੜਾ ਅਹਿਮ ਬਿੱਲ ਹੈ, ਜਿਹਦੇ ਨਾਲ ਵੱਡੀ ਰਾਹਤ ਜਿਹੜੀ ਕਿਸਾਨੀ ਨੂੰ ਮਿਲੂਗੀ, ਪੰਜਾਬ ਦੇ ਲੋਕਾਂ ਨੂੰ ਮਿਲੂਗੀ। ਬਹੁਤ ਵੱਡਾ ਧੋਖਾ ਹੋ ਜਾਂਦਾ ਜਦੋਂ ਬੰਦਾ ਇੱਕ ਵਿਸ਼ਵਾਸ 'ਚ ਲਿਆ ਕੇ, ਕਿਉਂਕਿ ਸ਼ੁਰੂਆਤ ਫਸਲ ਬੀਜਣ ਦੀ ਹੁੰਦੀ ਹੈ, ਉਹਨੂੰ ਪਾਲਣ ਦੀ ਤਾਂ ਬਾਅਦ 'ਚ ਹੁੰਦੀ ਹੈ। ਜੇ ਉਹ ਉਹਦੀ ਜਰਮੀਨੇਸ਼ਨ ਨਾ ਸਹੀ ਹੋ ਸਕੇ, ਉਹ ਤੋਂ ਬਾਅਦ ਫਿਰ ਕੀ ਕਰ ਸਕਦਾ? ਇਸ ਲਈ ਬੜਾ ਵੱਡਾ ਧੋਖਾ ਹੋ ਜਾਂਦਾ ਸੀ। ਉਸੇ ਉਹਦੇ ਲਈ ਅਸੀਂ ਇਸ ਵਾਰ ਕੋਈ ਜਿਹੜਾ ਕਿ ਜਿਹੜਾ ਪਹਿਲੀ ਵਾਰ ਡੀਲਰ ਇਹੋ ਜਿਹੀ ਮਿਲਾਵਟ ਕਰਕੇ ਜਾਂ ਕੋਈ ਹੋਰ ਤਰ੍ਹਾਂ ਦੀ ਗੱਲ ਕਰੂਗਾ, ਉਹਦੇ ਲਈ ਜਿਵੇਂ ਪਹਿਲਾਂ ਦੱਸਿਆ ਗਿਆ ਕਿ ਇੱਕ ਲੱਖ ਤੋਂ ਪੰਜ ਲੱਖ ਦਾ ਜੁਰਮਾਨਾ ਤੇ ਛੇ ਮਹੀਨਿਆਂ ਤੋਂ ਇੱਕ ਸਾਲ ਦੀ ਕੈਦ, ਉਹਨੂੰ ਹੋ ਦੋਨੇ ਚੀਜ਼ਾਂ ਭੁਗਤਣੀਆਂ ਪੈਣਗੀਆਂ, ਇੱਕ ਨਹੀਂ ਨਾਲ ਜੋੜ ਕੇ ਹੈ। ਉਸ ਤੋਂ ਬਾਅਦ ਜੇ ਕਿਤੇ ਫੇਰ ਵੀ ਉਹ ਹਟਦਾ ਨਹੀਂ, ਸਮਝਦਾ ਵੀ ਇਸ ਤਰ੍ਹਾਂ ਦੁਬਾਰਾ ਇਹੋ ਜਿਹੀ ਗੱਲ ਕਰਦਾ ਤੇ ਪੰਜ ਲੱਖ ਤੋਂ ਦਸ ਲੱਖ ਦਾ ਜੁਰਮਾਨਾ ਕਰਾਂਗੇ, ਨਾਲ ਹੀ ਉਹਨੂੰ ਦੋ ਸਾਲ ਤੋਂ ਲੈ ਕੇ ਤੇ ਤਿੰਨ ਸਾਲ, ਇੱਕ ਸਾਲ ਤੋਂ ਲੈ ਕੇ ਦੋ ਸਾਲ ਦੀ ਜਿਹੜੀ ਉਹਨੂੰ ਸਜ਼ਾ ਕੱਟਣੀ ਪੈਣੀ ਹੈ। ਇਹਦੇ ਨਾਲ ਫਿਰ ਇਹ ਹੋ ਗਿਆ ਸੀ ਵੀ ਕਈ ਵਾਰੀ ਉਹਨਾਂ ਦਾ ਕਸੂਰ ਨਹੀਂ ਹੁੰਦਾ ਤੇ ਕੰਪਨੀਆਂ ਪਿੱਛੋਂ ਕੋਈ ਇਹੋ ਜਿਹੀਆਂ ਜਾਲੀ ਨਾਂ ਤੇ ਹੁੰਦੀਆਂ, ਉਹ ਭੇਜ ਦਿੰਦੀਆਂ ਤੇ ਉਹ ਉਹਨਾਂ ਨੂੰ ਨਾ ਭੁਗਤਣਾ ਪਵੇ। ਉਸ ਲਈ ਕੰਪਨੀਆਂ ਦਾ ਵੀ ਇਹਦੇ ਵਿੱਚ ਕੀਤਾ ਗਿਆ ਕਿ ਜਿਹੜੀ ਇਹੋ ਜਿਹਾ ਮਾਲ ਕੰਪਨੀ ਪੰਜਾਬ ਵਿੱਚ ਭੇਜੂਗੀ, ਉਹ ਜਿਹੜਾ ਪਹਿਲਾ ਸਾਲ ਹੋਊਗਾ, ਜੇ ਕਿਤੇ ਪਹਿਲੀ ਵਾਰ ਉਹਨਾਂ ਨੇ ਇਹੋ ਜਿਹੀ ਗਲਤੀ ਕੀਤੀ ਹੋਊ, ਇੱਕ ਸਾਲ ਤੋਂ ਦੋ ਸਾਲ ਦਾ ਜਿਹੜਾ ਉਹਨੂੰ ਕੈਦ ਹੋਊਗੀ ਤੇ ਨਾਲ ਹੀ ਉਹਨੂੰ ਜੁਰਮਾਨਾ ਹੋਊਗਾ ਪੰਜ ਤੋਂ ਦਸ ਲੱਖ ਰੁਪਏ। ਕਦੇ ਫੇਰ ਜੇ ਉਹ ਕਿਤੇ ਦੁਬਾਰਾ ਇਹੋ ਜਿਹੀ ਇਹੋ ਜਿਹੀ ਉਹਨਾਂ ਦੇ ਵਿੱਚ ਗਲਤੀ ਪਾਈ ਜਾਂਦੀ ਹੈ ਤਾਂ ਫੇਰ ਦਸ ਲੱਖ ਤੋਂ ਪੰਜਾਹ ਲੱਖ ਦਾ ਜੁਰਮਾਨਾ ਤੇ ਦੋ ਤੋਂ ਤਿੰਨ ਸਾਲ ਦੀ ਉਸੇ ਕੰਪਨੀ ਨੂੰ ਉਹਨਾਂ ਨੂੰ ਆਪਦੀ ਸਜ਼ਾ ਭੁਗਤਣੀ ਪੈਣੀ ਹੈ। ਇਹ ਪੰਜਾਬ ਵਿੱਚ ਕਾਫੀ ਥਾਵਾਂ ਤੇ ਇਸ ਤਰ੍ਹਾਂ ਦੀਆਂ ਗੱਲਾਂ ਆਉਣ ਲੱਗ ਗਈਆਂ, ਇਸ ਨੂੰ ਦੇਖਦਿਆਂ ਦੇਖਦਿਆਂ ਫਿਰ ਇਹ ਵੱਡਾ ਫੈਸਲਾ ਪੰਜਾਬ ਦੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਲਿਆ। ਮਿਹਰਬਾਨੀ।
ਚੀਮਾ ਸਾਹਿਬ, ਅ, ਜਦੋਂ ਬੀਜਾਂ ਦੀ ਗੱਲ ਕੀਤੀ ਜਾ ਰਹੀ ਸੀ, ਪਾਲਿਸੀ ਦਾ ਜ਼ਿਕਰ ਕੀਤਾ ਗਿਆ, ਇਸ ਦੇ ਵਿੱਚ ਜਦੋਂ ਸਰਕਾਰ ਆਈ ਆਈ ਸੀਗੀ, ਇੱਕ ਪਾਲਿਸੀ ਦਾ ਜ਼ਿਕਰ ਹੋਇਆ ਸੀ ਕਿ ਕਿ ਹਰ ਇੱਕ ਬੀਜ ਦੇ ਉੱਤੇ ਜਿਹੜਾ ਬਾਰਕੋਡ ਲਗਾਇਆ ਜਾਏਗਾ, ਪਤਾ ਲੱਗੇਗਾ ਉਹ ਬੀਜ ਕਿੱਥੋਂ ਆਇਆ ਹੈ। ਉਸ ਦੀ ਵੀ ਇੱਕ ਐਪ ਦੀ ਵੀ ਜ਼ਿਕਰ ਕੀਤਾ ਜਾਂਦਾ ਸੀਗਾ ਔਰ ਇਹ ਵੀ ਕਿਹਾ ਜਾਂਦਾ ਸੀਗਾ ਕਿ ਜੇਕਰ ਕੋਈ ਇਦਾਂ ਦੀ ਅ, ਕੋਈ ਅ, ਬੀਜ ਜਾਅਲੀ ਪਾਇਆ ਜਾਂਦਾ ਤਾਂ ਕੰਪਨੀਆਂ ਬਲੈਕ ਲਿਸਟ ਵੀ ਕੀਤੀਆਂ ਜਾਣਗੀਆਂ।
ਬਿਲਕੁਲ, I think ਉਹ ਬਾਰਕੋਡ ਆਲਰੇਡੀ ਡਿਪਾਰਟਮੈਂਟ ਨੇ ਤਿਆਰ ਕਰ ਲਿਆ। ਬੀਜ ਜਿਹੜੀ ਸਾਡੀ ਸੀਡ ਕਾਰਪੋਰੇਸ਼ਨ ਆ, ਉਹ ਇਹਦੇ ਤੇ ਕੰਮ ਕਰ ਰਹੀ ਆ, ਉਹ ਤੇ ਬਹੁਤ ਸਾਰਾ ਕੰਮ ਹੋ ਗਿਆ। ਕਿਊ ਐਂਡ ਤੁਸੀਂ ਕਿਊ ਆਰ ਕੋਡ ਦੀ ਗੱਲ ਕਰ ਰਹੇ ਹੋ, ਉਹ ਬਿਲਕੁਲ ਜਲਦੀ ਲਾਗੂ ਹੋ ਰਿਹਾ।
ਕਿਊ ਆਰ ਕੋਡ ਦੀ ਗੱਲ ਕਰ ਰਹੇ ਜੀ।
ਜਿਹੜੀ ਵੀ ਕੰਪਨੀ ਹੋਊਗੀ, ਉਹ ਪੰਜਾਬ ਚ ਐਂਟਰੀ ਕਰੂ। ਪਰ ਲੇਕਿਨ ਨਾਲ ਦੀ ਨਾਲ ਫਿਰ ਵੀ ਕਈ ਵਾਰ ਕੀ ਹੁੰਦਾ ਕਿ ਕਿਊ ਆਰ ਕੋਡ ਦੇ ਸਿਸਟਮ ਨੂੰ ਵੀ ਲੋਕ ਹੈਕ ਕਰਕੇ, ਤੋੜ ਕੇ ਇਸ ਤਰ੍ਹਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇ।
ਹੈਕ
ਇਹ ਉਹਨਾਂ ਦੇ ਲਈ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਅੰਦਰ, ਦੇਸ਼ ਦੇ ਅੰਦਰ ਪਹਿਲਾ ਰਾਜ ਬਣ ਗਿਆ ਪੰਜਾਬ ਜਿਹਨੇ ਜਿਹੜੀ ਆ ਵੱਡੀ ਸੋਧ ਕੀਤੀ ਹੈ।
ਚੀਮਾ ਸਾਹਿਬ, ਸਭ ਤੋਂ ਵੱਡੀ ਗੱਲ ਚੀਮਾ ਸਾਹਿਬ, ਜਿਹੜਾ ਬਾਹਰੋਂ ਦੀਆਂ ਫਰਮਾਂ ਸੀਗੀਆਂ, ਤਕਰੀਬਨ ਸਟੇਟ ਤੋਂ ਬਾਹਰ ਦੀਆਂ ਹੁੰਦੀਆਂ ਸੀਗੀਆਂ, ਅੱਸੀ ਨੱਬੇ ਪਰਸੈਂਟ ਜੋ ਜਾਲੀ ਬਣਾਉਂਦੀਆਂ ਸੀਗੀਆਂ, ਉਹ ਸਟੇਟ 'ਚ ਕਿੱਦਾਂ ਐਂਟਰ ਕਰਨਗੀਆਂ?
ਪਾਲਿਸੀਆਂ ਜਿਹੜੀਆਂ ਦੋ ਲੈ ਕੇ ਆਏ ਹੋ, ਇਸ ਦੇ ਬਾਰੇ ਵੀ ਦੱਸ ਦਿਓ ਜੀ।
ਉਹਦਾ ਮੈਕੈਨਿਜ਼ਮ ਕੀ ਰਹੇਗਾ? ਕਿਉਂਕਿ ਵੇਚ ਨਹੀਂ ਸਕਣ, ਬਾਹਰੋਂ ਕਿਵੇਂ ਐਂਟਰ ਕਰਨਗੀਆਂ ਸਟੇਟ 'ਚ?
ਨਹੀਂ,
ਦੇਖੋ, ਕੋਈ ਵੀ ਜੇ ਦੇਖੋ, ਇੰਡੀਆ ਇੱਕ ਦੇਸ਼ ਦੇ ਅੰਦਰ ਸਾਰੀਆਂ ਕੰਪਨੀਆਂ ਆਪਣਾ ਟ੍ਰੇਡ ਕਰਨ ਲਈ ਫ੍ਰੀ ਨੇਗੀਆਂ।
ਦੂਜੀ ਸਟੇਟ 'ਚੋਂ ਆ ਗਈਆਂ। ਡਿਪਾਰਟਮੈਂਟ ਨੇ ਕੋਈ ਤਾਂ
ਕੋਈ ਸਟੇਟ ਕਿਸੇ ਸਟੇਟ ਦੇ ਅੰਦਰ ਆਪਦਾ ਕਾਰੋਬਾਰ ਕਰ ਸਕਦਾ, ਕੋਈ ਕੰਪਨੀ ਕਿਸੇ ਸਟੇਟ ਦੇ ਅੰਦਰ ਕਾਰੋਬਾਰ ਕਰ ਸਕਦੀ ਆ। ਪਰ ਲੇਕਿਨ ਹਾਂ, ਜੋ ਕੰਪਨੀ ਜਾਲੀ ਫਰਜ਼ੀ ਕਾਰੋਬਾਰ ਕਰੂਗੀ, ਜੇ ਮਿਸ ਇਹਨੂੰ ਗਲਤ ਵੇਚੂਗੀ, ਤਾਂ ਉਹ ਤੇ ਕਾਰਵਾਈ ਹੋਊਗੀ।
ਨਹੀਂ, ਡਿਪਾਰਟਮੈਂਟ ਤੋਂ ਕੁਛ ਤਾਂ ਉਹ ਬੈਰੀਅਰ ਹੋਊਗਾ ਨਾ ਵੀ ਪੰਜਾਬ 'ਚ ਐਂਟਰ ਕਰਨ ਤੋਂ ਪਹਿਲਾਂ ਐਗਰੀਕਲਚਰ ਡਿਪਾਰਟਮੈਂਟ ਤੋਂ ਕੁਛ ਲੈਣਾ ਪਊਗਾ ਤਾਂ ਐਂਟਰ ਕਰਨਗੇ।
ਨਹੀਂ, ਉਹ ਨੈਸੈਸਰੀ ਪਰਮਿਸ਼ਨਸ ਤਾਂ ਸਾਰੀਆਂ ਮਿਲਦੀਆਂ, ਉਹ ਤਾਂ ਨੈਸੈਸਰੀ ਪਰਮਿਸ਼ਨ ਸਾਰੀਆਂ ਆਲਰੇਡੀ ਲੈਂਦੇ
ਪਹਿਲਾਂ ਹੀ ਲੈਂਦੇ ਪਹਿਲਾਂ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ
ਨੇਗੇ। ਇਹ ਕੱਲੀ ਸਿਰਫ ਅੱਜ ਦੀ ਜਿਹੜੀ ਸੋਧ ਆ, ਤੁਸੀਂ ਉਹ ਸਾਰੇ ਨੂੰ ਐਕਟ ਨੂੰ ਜੋ ਪੜੋਗੇ ਨਾ, ਤੁਹਾਨੂੰ ਕਲੀਅਰ ਹੋ ਜਾਊਗਾ। ਇਹ ਸਿਰਫ ਔਰ ਸਿਰਫ ਅੱਜ ਸਜ਼ਾ ਦਾ ਪ੍ਰਾਵਧਾਨ ਕੀਤਾਗਾ, ਉਸ ਕੰਪਨੀ ਨੂੰ ਬੰਦ ਕਰਨ ਦਾ, ਦੁਬਾਰਾ ਲਾਇਸੈਂਸ ਦੇਣ ਦਾ, ਡੀਲਰ ਨੂੰ ਬੰਦ ਕਰਨ ਦਾ, ਉਹਦੀ ਡੀਲਰਸ਼ਿਪ ਕੈਂਸਲ ਕਰਨ ਦਾ। ਉਹ ਆਲਰੇਡੀ ਸਾਰੇ ਉਸ ਐਕਟ ਦੇ ਅਧੀਨ ਬਣੇ ਹੋਏ ਨੇਗੇ।
ਇੱਕ ਖਾਦਾਂ ਖਾਦ
ਚੀਮਾ ਸਾਹਿਬ ਤੇ ਖੁੱਡੀਆਂ ਸਾਹਿਬ, ਕਿਉਂਕਿ ਇਹ ਮਸਲਾ ਤੁਸੀਂ ਆਪ ਦੋਨੇ ਹੀ, ਅ, ਖੇਤੀ ਵਾਲੇ ਅ, ਕਿੱਤੇ ਨਾਲ ਜੁੜੇ ਰਹੇ ਹੋ, ਚਾ- ਖੁੱਡੀਆਂ ਸਾਹਿਬ, ਅ, ਇਹ ਸਿੱਧੇ ਤੌਰ ਤੇ ਜਿਹੜਾ ਬੀਜ ਵਾਲਾ ਮਸਲਾ ਹੈ ਜੀ, ਕਿਸਾਨ ਨੇ ਫਸਲ ਬੀਜਤੀ, ਜਿੱਦਾਂ ਖੁੱਡੀਆਂ ਸਾਹਿਬ ਨੇ ਪਹਿਲਾਂ ਕਿਹਾ ਸੀ, ਉਹਨੂੰ ਤਾਂ ਟਾਈਮ ਹੀ ਲੰਘ ਜਾਣਾ, ਉਦੋਂ ਬਾਅਦ ਬਿਜਾਈ ਦਾ ਸਾਰਾ ਕੁਝ ਨਿਕਲ ਗਿਆ।
ਨਹੀਂ ਨਹੀਂ,
ਇਹ ਵਾਕਈ ਜਿਹੜਾ ਐਕਟ ਹੈ ਉਹ ਕਾਰਵਾਈ ਦਿਖੇਗੀ ਜ਼ਮੀਨ ਤੇ?
ਇਹੀ ਬਿਲਕੁਲ ਬਹੁਤ ਅੱਛਾ, ਬਹੁਤ ਅੱਛਾ ਕੁਐਸਚਨ ਤੁਸੀਂ ਬਰਾੜ ਸਾਹਿਬ ਪੁੱਛਿਆ।
ਕਿਸਾਨ ਨੂੰ
ਇਹ ਤਾਂ ਜਦੋਂ ਮਾਰਕੀਟ ਦੇ ਅੰਦਰ ਕੋਈ ਫਸਲ ਬੀਜਣੀ ਆ, ਉਸ ਤੋਂ ਪਹਿਲਾਂ ਜਦੋਂ ਮਾਰਕੀਟ ਦੇ ਅੰਦਰ ਬੀਜ ਆਊਗਾ, ਜਦੋਂ ਪਰਮਿਸ਼ਨ ਲੈ ਕੇ ਆਉਣਗੇ, ਤਾਂ ਉਸ ਸਮੇਂ ਉਹਨਾਂ ਬੀਜਾਂ ਦੇ ਸੈਂਪਲਿੰਗ ਹੋਊਗੀ, ਉਹਨਾਂ ਦੇ ਟੀਮਾਂ ਜਾਣਗੀਆਂ, ਉਹਦਾ ਮੈਕੈਨਿਜ਼ਮ ਜਿਹੜਾ ਰੂਲ ਤਿਆਰ ਹੋ ਰਹੇ ਨੇ ਤਾਂ ਕਿ ਕੋਈ ਬਚ ਨਾ ਸਕੇ। ਆਹ ਜੇ ਉਹ ਦੋ ਸਾਲ ਬਾਅਦ ਪਤਾ ਲੱਗੇ, ਫਿਰ ਤਾਂ ਪਤਾ ਹੀ ਨਹੀਂ ਲੱਗਣਾ ਸੀਗਾ, ਫਿਰ ਤਾਂ ਸਮਾਂ ਹੀ ਰਹਿਣਾ ਨਹੀਂ।
ਦੁਬਾਰਾ ਬਿਜਾਈ ਦਾ ਤਾਂ ਸਮਾਂ ਹੀ ਨਹੀਂ ਰਹਿੰਦਾ ਜੀ।
ਉਹ ਤਾਂ ਉਸ ਇਮੀਡੀਏਟਲੀ ਉਦੋਂ ਹੀ ਜਦੋਂ ਮਾਰਕੀਟ 'ਚ ਬੀਜ ਆਊਗਾ, ਉਸੇ ਸਮੇਂ ਹੀ ਕਾਰਵਾਈ ਹੋਊਗੀ।
ਇੱਕ ਖਾਦਾਂ ਖਾਦਾਂ ਤੇ ਖਾਸ ਕਰਕੇ ਸਪਰੇਹਾਂ ਵੀ ਡੁਪਲੀਕੇਟ ਆਉਂਦੀਆਂ ਨੇ, ਕਿਸਾਨਾਂ ਤੇ ਵੱਡੀ ਮਾਰ ਪੈ ਜਾਂਦੀ ਹੈ।
ਜਿਹੜੇ ਕਿਸਾਨ ਦਾ ਨੁਕਸਾਨ ਹੀ ਹੋ ਗਿਆ।
ਆ ਪਿੱਛੇ ਜੀ ਬਹੁਤ ਅਬੋਹਰ ਦੇ ਵਿੱਚ ਨਕਲੀ ਖਾਦਾਂ ਆ ਰਹੀਆਂ ਸੀ, ਕਣਕ ਵੀ ਬੜੀ ਵੇਚੀ ਗਈ ਹੈ।
ਕਈ ਵਾਰੀ ਫਸਲਾਂ ਮਰ ਵੀ ਜਾਂਦੀਆਂ, ਉਹ ਤੇ ਵੀ ਕੋਈ ਐਕਟ ਆਏਗਾ,
ਉਹਦੇ ਤੇ ਹੈਗਾ ਹੀ ਆ ਜੀ, ਉਹਦਾ ਅਸੀਂ
ਕੋਈ ਸਜ਼ਾ ਸਖਤ ਤੋਂ?
ਸਜ਼ਾ ਪਹਿਲਾਂ ਵੀ ਉਹਦੇ 'ਚ ਹੈ ਤੇ ਜੇ ਉਹਦੀ ਵੀ ਲੋੜ ਪਈ ਫਿਰ ਅਸੀਂ
ਕੋਈ ਲੋੜ ਪਈ ਸੰਸ਼ੋਧਨ ਤੇ ਤਾਂ ਉਹਦੀ ਵੀ।
ਦੇਖੋ, ਜਿੱਦਾਂ ਖੁੱਡੀਆਂ ਸਾਹਿਬ ਕਹਿ ਰਹੇ ਨੇਗੇ ਕਿ ਪਹਿਲਾਂ ਹੀ ਉਹਦੇ ਅੰਦਰ ਸਜ਼ਾ ਦਾ ਪ੍ਰਾਵਧਾਨ ਹੈ, ਪਰ ਲੇਕਿਨ ਅਸੀਂ ਆਪਣੇ ਮਾਹਰਾਂ ਨਾਲ ਵਿਚਾਰ ਕਰ ਲਵਾਂਗੇ ਕਿ ਕਿੰਨੇ ਉਹਨੂੰ ਕਿੰਨੀ ਕੁ ਹੋਰ ਸਜ਼ਾ ਦਿੱਤੀ ਜਾ ਸਕਦੀ ਆ, ਉਹਨੂੰ ਵੀ ਹੋਰ ਸਖਤ ਜਿਹੜਾ ਬਣਾਉਣ ਦੀ ਆਉਣ ਵਾਲੇ ਸਮੇਂ 'ਚ ਅਸੀਂ
ਵੀ ਹੋਰ
ਚੀਮਾ ਸਾਹਿਬ,
ਕੋਸ਼ਿਸ਼ ਕਰਾਂਗੇ ਜੀ।
ਕੈਬਨਿਟ ਤੋਂ ਇਲਾਵਾ ਹੈ ਕਿ ਐਸਜੀਪੀਸੀ ਨੇ ਬੜਾ ਸਟਰੋਂਗ ਪ੍ਰੋਟੈਸਟ ਰੇਜ਼ ਕੀਤਾ ਹੈ ਕਿ Punjab government has done an event Srinagar ਦੇ ਵਿੱਚ, ਜਿੱਥੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਮਾਰਟਰਡਮ ਡੇ ਮਨਾਇਆ ਗਿਆ ਸੀ। ਉੱਥੇ ਡਾਂਸਿੰਗ ਔਰ ਸਿੰਗਿੰਗ ਔਰ ਸਾਰਾ ਕੁਝ ਹੋਇਆ ਔਰ ਐਸਜੀਪੀਸੀ ਨੇ ਕਿਹਾ ਕਿ ਪੰਜਾਬ ਗਵਰਨਮੈਂਟ ਦਾ ਇਵੈਂਟ ਸੀਗਾ ਸ਼੍ਰੀਨਗਰ ਦੇ ਵਿੱਚ ਤੇ Punjab government must apologise on this.
ਉਹ ਕਹਿੰਦੇ ਵੀ ਸ਼ਰਮਨਾਕ ਹੈ।
ਦੇਖੋ, ਮੇਰੇ ਤਾਂ ਇਹ ਮਾਮਲਾ ਅ, ਤੁਹਾਡੇ ਰਾਹੀਂ ਧਿਆਨ ਚ ਆਇਆਗਾ। ਜਿਹਨੇ ਵੀ ਇਸ ਤਰ੍ਹਾਂ ਦਾ ਕੀਤਾਗਾ, ਉਹਦੇ ਖਿਲਾਫ ਸਖਤ ਐਕਸ਼ਨ ਹੋਊ।
ਨਹੀਂ ਜੀ, ਪੰਜਾਬ ਸਰਕਾਰ ਦਾ ਸੀ ਜੀ, ਬੇਸਿਕਲੀ ਸਿੱਖਿਆ ਮੰਤਰੀ ਭਾਸ਼ਾ ਵਿਭਾਗ ਦਾ ਸੀ।
ਨਹੀਂ, ਨਹੀਂ। ਦੇਖੋ, ਮੇਰੇ ਮਾਮਲਾ ਹੀ ਧਿਆਨ ਚ ਨਹੀਂ ਮੇਰੇ ਮਾਮਲਾ ਧਿਆਨ ਚ ਨਹੀਂ ਹੈਗਾ।
B J P ਨੇ ਵੀ
ਜਦੋਂ ਮਾਮਲਾ ਧਿਆਨ ਚ ਆ ਗਿਆ, I will comment on.
ਨੂੰ ਲੈ ਕੇ ਪੀਨਲ ਇੰਟਰਸਟ ਵੀ ਵੇਵ ਆਫ ਕੀਤਾ?
ਜਦੋਂ ਇੰਟਰਸਟ ਹੀ ਵੇਵ ਆਫ ਕਰਤਾ, ਪੀਨਲ ਤਾਂ ਆਪਣੇ ਆਪ ਹੀ ਹੋ ਗਿਆ।
ਜਿਹੜੀ ਪਾਲਿਸੀਆਂ ਲੈ ਕੇ ਆਏ?
ਪਹਿਲਾਂ ਇੰਟਰਸਟ ਲੱਗਦਾ, ਆਫਟਰ that penal interest ਲੱਗਦਾ ਹੈਗਾ।
ਜਿਹੜੀਆਂ ਦੋ ਨਵੀਆਂ ਪਾਲਿਸੀਆਂ
ਤੋ ਇਸ ਤੇ ਇਸ ਗੱਲ ਕਰਕੇ ਪਹਿਲਾਂ ਇੰਟਰਸਟ ਹੀ ਮਾਫ ਕਰਤਾ, ਪੀਨਲ ਇੰਟਰਸਟ ਵੀ ਮਾਫ।
ਚੀਮਾ ਸਾਹਿਬ, ਪਾਲਿਸੀਆਂ ਬਾਰੇ ਵੀ ਦੱਸ ਦਿਓ, ਜਿਹੜੀਆਂ ਦੋ ਪਾਲਿਸੀਆਂ ਨਵੀਂ ਲੈ ਕੇ ਆਏ ਹੋ।
ਕਿਹੜੀਆਂ?
ਜਿਹੜੀਆਂ ਨਵੀਆਂ ਦੋ ਪਾਲਿਸੀਆਂ, ਫੂਡ ਗ੍ਰੇਨ ਵਾਲੀ ਤੇ ਹੋਰ।
ਫੂਡ ਗ੍ਰੇਨ ਦੀਆਂ ਪਾਲਿਸੀਆਂ ਹਰੇਕ ਸਾਲ ਆਉਂਦੀਆਂ ਨੇਗੀਆਂ। ਜਦੋਂ ਰੱਬ- ਜਦੋਂ ਵੀ ਕਦੇ ਕਣਕ ਦਾ, ਝੋਨੇ ਦਾ ਸੀਜ਼ਨ ਆਉਂਦਾਗਾ ਤਾਂ ਉਹਦਾ ਅਸੀਂ ਆਨਲਾਈਨ ਜਿਹੜੀ ਆ, ਬੜਾ ਇਹਨੂੰ ਸਾਫ਼ ਕੀਤਾਗਾ ਕਿ ਸਾਰਾ ਸਿਸਟਮ ਆਨਲਾਈਨ ਹੋਊਗਾ। ਅ, ਜਿਹੜੇ ਮੈਨੂਅਲ ਕੋਈ ਵੀ ਕਿਸੇ ਵੀ ਪ੍ਰਕਾਰ ਦੇ ਕੰਟਰੈਕਟ ਨਹੀਂ ਦਿੱਤੇ ਜਾਣਗੇ। ਆਨਲਾਈਨ ਜਿਹੜਾ ਕੰਟਰੈਕਟ ਹੋਣਗੇ, ਆਨਲਾਈਨ ਟੈਂਡਰਿੰਗ ਹੋਊਗੀ।
ਚੀਮਾ ਸਾਹਿਬ, ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਹਾਈ ਕੋਰਟ ਨੇ ਯੁੱਧ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਹਾਈ ਕੋਰਟ ਨੇ ਇੱਕ ਸੁਣਵਾਈ ਕੀਤੀ ਹੈ।
ਹਾਂ।
ਉਹ 'ਚ ਕਿਹਾ ਕਿ ਗਲਤ ਬੰਦੇ ਪਕੜੇ ਜਾ ਰਹੇ ਨੇ ਤੇ ਇਲੈਕਸ਼ਨ ਜਿੱਤਣ ਵਾਸਤੇ ਗ੍ਰਿਫਤਾਰੀਆਂ ਦਿਖਾਈਆਂ ਜਾ ਰਹੀਆਂ ਨੇ, ਤੇ ਉਹ ਕਿਹਾ ਕਿ ਅਸੀਂ ਜੇ ਨਹੀਂ ਸਰਕਾਰ ਮੰਨੇਗੀ ਤਾਂ ਸਾਨੂੰ ਸੰਗਿਆਨ ਲੈਣਾ ਪਵੇਗਾ ਤੇ ਅਸੀਂ ਕਾਰਵਾਈ ਕਰਾਂਗੇ।
ਦੇਖੋ, ਮੈਂ ਇਹ ਤੁਹਾਡਾ ਵਰਸ਼ਨ ਆ, ਮੈਂ ਅਜੇ ਉਹ ਜੱਜਮੈਂਟ ਨਹੀਂ ਪੜ੍ਹੀ, ਪਰ ਲੇਕਿਨ ਜਿਹੜਾ ਵੀ ਕੰਮ ਹੋ ਰਿਹਾ ਉਹ ਕਾਨੂੰਨ ਦੇ ਤਹਿਤ ਹੋ ਰਿਹਾਗਾ। ਉਸ ਜੱਜਮੈਂਟ ਦੇ ਅੰਦਰ ਜੱਜ ਸਾਹਿਬ ਨੇ ਕੀ ਫਾਈਂਡਿੰਗ ਦਿੱਤੀ ਆ, ਕਿਸ ਪਾਰਟਿਕੂਲਰ ਕੇਸ ਨੂੰ ਲੈ ਕੇ ਦਿੱਤੀ ਆ, ਕਿਸ ਪਾਰਟਿਕੂਲਰ ਸ਼ਖਸ ਨੂੰ ਲੈ ਕੇ ਦਿੱਤੀ ਆ, ਇਹ ਦੇਖਣ ਵਾਲੀ ਗੱਲ ਆ। ਪਰ ਇਹ ਨਹੀਂ ਹੈਗਾ ਕਿ ਤੁਸੀਂ ਇੱਕ ਪਾਰਟਿਕੂਲਰ ਫੈਕਟ ਨੂੰ ਲੈ ਕੇ ਸਾਰੇ ਸਟੇਟ ਦੀ ਨਿੰਦਿਆ ਕਰੋਗੇ ਜਾਂ ਸਾਰੇ ਸਟੇਟ ਦੇ ਖਿਲਾਫ ਕੋਈ ਉਹ ਕਰੋਗੇ। ਅਹ, ਜੇ ਅਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾਗਾ ਤਾਂ ਅਸੀਂ ਬੜੇ ਉਹਨੂੰ ਸ਼ਿੱਦਤ ਦੇ ਨਾਲ ਲੈ ਰਹੇ ਹਾਂ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾ ਰਹੇ ਹਾਂਗੇ। ਸੋ ਬਿਲਕੁਲ ਕਾਰਵਾਈ ਜਿਹੜੀ ਆ ਉਹ ਕਾਨੂੰਨ ਦੇ ਤਹਿਤ ਹੋ ਰਹੀ ਆ। ਹਾਂ, ਠੀਕ ਆ, ਕੋਈ ਲੈਪਸਸ ਜਿਹੜਾ ਹੈਗਾ at the level of investigation officer ਰਹਿ ਗਿਆ ਹੋਊਗਾ, ਉਹਨੂੰ ਆਧਾਰ ਬਣਾ ਕੇ ਕਿਤੇ ਗੱਲ ਕੀਤੀ ਹੋ ਕੋਰਟ ਨੇ, ਪਰ ਲੇਕਿਨ ਮੈਨੂੰ ਉਹ ਜੱਜਮੈਂਟ ਜਿਹੜੀ ਉਹ ਸਟੱਡੀ ਕਰਨੀ।
ਇੱਕ ਨਾ ਇੱਕ ਇੱਕ ਨਾ ਰਿਟਨ ਆਰਡਰ ਨੇ ਤੁਹਾਡੇ
बढ़ाया है जो सरकारी नौकरी में जो अठारह से पैंतीस को अठारह से सैंतीस किया है, ये सारे कैटेगरी के लिए किया है, जनरल से लेके?
ये सबसे लिए है ना। ये अठारह से पैंतीस, कम से अठारह जो मिनिमम था और मैक्सिमम पैंतीस था, तो सैंतीस साल कोई हमारे जैसा आदमी रह जाता है, कभी सैंतीस का हो जाता, अप्लाई नहीं कर पाता, ये उसके लिए किया गया है।
ਚੀਮਾ ਸਾਹਿਬ, ਇੱਕ ਨਾ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਇੱਕ ਸੋਸ਼ਲ ਐਕਟਿਵਿਸਟ ਆ, ਪਹਿਲਾਂ ਤੁਹਾਡੀ ਪਾਰਟੀ ਨਾਲ ਵੀ ਜੁੜੇ ਰਹੇ, ਉਹਨੇ ਟਵੀਟ ਕੀਤਾ ਜੀ ਇੱਕ ਆਰਡਰ, ਉਹ ਵਿਕਾਸ ਗਰਗ ਪ੍ਰਿੰਸੀਪਲ ਸੈਕਟਰੀ ਉਹਨਾਂ ਦੇ ਅਹ, ਵੱਲੋਂ ਆ ਜੀ ਤੇਰਾਂ ਪੰਜ ਪੱਚੀ ਦਾ, ਕਿ ਜਿਹੜੀ ਲੈਂਡ ਪੂਲਿੰਗ ਦੇ ਤਹਿਤ ਜਿਹੜੀ ਕਿਸਾਨ ਕੋਈ ਜ਼ਮੀਨ ਨਹੀਂ ਦੇਣੀ ਚਾਹੁੰਦਾ, ਜੇ ਉਹ ਰਹਿ ਗਈ ਹੈ ਤਾਂ ਕਹਿੰਦੇ ਉਹਨੂੰ ਐਕਵਾਇਰ ਕੀਤਾ ਜਾ ਸਕੇਗਾ ਅ, ਦੋ ਹਜ਼ਾਰ ਤੇਰਾਂ ਦੇ ਐਲ ਏ।
ਦੇਖੋ, ਉਸ ਤੋਂ ਬਾਅਦ ਤਾਂ ਬਹੁਤ ਸਾਰੀਆਂ ਅਮੈਂਡਮੈਂਟ ਜਿਹੜੀਆਂ ਇਸ ਚ ਆ ਗਈਆਂ। ਉਹਨਾਂ ਨੂੰ ਮੈਂ ਕਹਿੰਦਾ ਕੋਈ ਪੁਰਾਣਾ ਐਕਟ ਚੱਕ ਕੇ ਤੁਸੀਂ ਮ- ਮਈ ਦੇ ਮਹੀਨੇ ਦੀ ਗੱਲ ਕਰਦੇ ਹੋ, ਹੁਣ ਜੁਲਾਈ ਚੱਲਦਾ, ਉਸ ਤੋਂ ਬਾਅਦ ਤਿੰਨ ਵਾਰ ਅਮੈਂਡਮੈਂਟ ਜਿਹੜੀ ਆ ਉਹ ਆ ਚੁੱਕੀ ਆ।
ਉਹਨਾਂ ਨੇ ਟਵੀਟ ਕੀਤਾ।
ਕੋਈ ਨਵਾਂ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਔਰ ਮੇਰੇ ਅ, ਜਿੰਨਾ ਕੁ ਮੈਨੂੰ ਪਤਾ ਹੈਗਾ ਕਿ ਆਲਰੇਡੀ ਇਹ ਰਿਪੀਲ ਹੋ ਚੁੱਕਿਆ ਹੈਗਾ। Thank you.
Cheema ਸਾਹਿਬ, ਨਸ਼ੇ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ, ਐਮਪੀ ਐਮਪੀ ਕੰਗਨਾ ਰਣੌਤ ਦਾ ਬਿਆਨ।
ਹੈ ਜੀ।
ਹਿਮਾਚਲ ਦੇ ਵਿੱਚ ਨਸ਼ਾ ਵੱਧ ਰਿਹਾ, ਇਸ ਨੂੰ ਲੈ ਕੇ ਕੰਗਨਾ ਰਣੌਤ ਨੇ ਚਿੰਤਾ ਪ੍ਰਗਟਾਈ ਹੈ। ਉਹ ਕਹਿੰਦੇ ਹਿਮਾਚਲ 'ਚ ਨਸ਼ਾ ਆ ਰਿਹਾ
ਕੰਗਨਾ-
ਨਹੀਂ, ਉਹਨੇ ਇੱਕ
ਪਾਕਿਸਤਾਨ ਤੇ punjab.
ਨਹੀਂ ਜੀ, ਨਹੀਂ ਨਹੀਂ ਉਹਨੇ ਜਿਹੜੀ ਬੜੀ ਖਤਰਨਾਕ ਟਿੱਪਣੀ ਕੀਤੀ ਪੰਜਾਬ ਨੂੰ ਲੈ ਕੇ, ਉਹ ਕਹਿੰਦੀ ਕਿ ਜੇ ਇਸੇ ਤਰ੍ਹਾਂ ਨਸ਼ਾ ਹਿਮਾਚਲ ਦੇ ਵਿੱਚ ਵਧੀ ਗਿਆ ਤਾਂ ਪੰਜਾਬ ਦੀਆਂ ਔਰਤਾਂ ਵਾਂਗੂ ਹਿਮਾਚਲ ਦੀਆਂ ਔਰਤਾਂ ਵਿਧਵਾ ਹੋਣ ਲੱਗ ਜਾਣਗੀਆਂ। ਮਤਲਬ ਐਡਾ ਵੱਡਾ ਉਹਨੇ ਪੰਜਾਬ ਦੇ ਤੰਗ ਕੀਤਾ।
ਵਿਧਵਾਵਾਂ ਦੇ ਪਿੰਡ ਹੋਣਗੇ।
ਵਿਧਵਾਵਾਂ ਦੀ ਤਰ੍ਹਾਂ ਹਿਮਾਚਲ ਬਣ ਜਾਏਗਾ ਏਦਾਂ।
ਦੇਖੋ, ਸਭ ਤੋਂ ਪਹਿਲਾਂ ਕੰਗਣਾ ਰਣੌਤ ਜੀ ਨੂੰ ਆਪਣੇ ਆਪ ਤੇ ਕਾਬੂ ਰੱਖਣਾ ਚਾਹੀਦਾ, ਕਿਉਂਕਿ ਹਰ ਸਮੇਂ ਉਹ ਊਲ ਜਲੂਲ ਬੇਤੁਕੀਆਂ ਗੱਲਾਂ ਕਰਕੇ ਮੀਡੀਆ 'ਚ ਰਹਿਣ ਦੀ ਆਦਤ ਹੈ, ਕਿਉਂਕਿ ਉਹਨੂੰ I think ਉਹਨੂੰ ਕੁਝ ਬੇਸਿਕ ਸਮਝ ਨਹੀਂ ਹੈਗੀ ਸਮਾਜ ਦੀ, ਬੇਸਿਕ ਉਹਨੂੰ ਕਿਸੇ ਕਿਸਮ ਦੀ ਸਮਝ ਨਹੀਂ ਹੈਗੀ। ਇਸ ਕਰਕੇ ਇਸ ਤਰ੍ਹਾਂ ਦੀਆਂ ਭੱਦਰ ਟਿੱਪਣੀਆਂ ਜਿਹੜੀਆਂ ਉਹ ਸਮਾਜ ਦੇ ਪ੍ਰਤੀ, ਔਰਤਾਂ ਦੇ ਪ੍ਰਤੀ ਕਰਦੀ ਰਹਿੰਦੀ ਹੈ। ਮੈਂ ਉਹਨਾਂ ਦੇ ਬਿਆਨ ਦੀ ਨਿੰਦਾ ਕਰਦਾਗਾ। ਔਰ ਬਿਲਕੁਲ ਨਸ਼ਾ ਇਹ ਨਹੀਂ ਕਿ ਇਕੱਲਾ ਹਿਮਾਚਲ ਆ, ਦੇਸ਼ ਭਰ ਦੀ ਪਿੱਛੇ ਰਿਪੋਰਟ ਆਈ ਹੈਗੀ, ਉਸ ਪ- ਉਸ ਦੇ ਅੰਦਰ ਪੰਜਾਬ ਤਾਂ ਬਹੁਤ ਪਿੱਛੇ ਆ। ਹੋਰਨਾਂ ਸੂਬਿਆਂ ਦੀ ਗੱਲ ਕਰੀਏ, ਯੂਪੀ ਦੀ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਜਿੱਥੇ ਮੱਧ ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਹਿਮਾਚਲ ਪ੍ਰਦੇਸ਼ ਦੀ ਗੱਲ ਕਰੋ, ਰਾਜਸਥਾਨ ਦੀ ਗੱਲ ਕਰੋ, ਜਿਨ੍ਹਾਂ ਸਾਰੇ ਸਟੇਟ ਜਿਹੜੇ ਨੇਗੇ ਉਹ ਨਸ਼ਿਆਂ ਦੇ ਖੇਤਰ 'ਚ ਪੰਜਾਬ ਤੋਂ ਕਿਤੇ ਅੱਗੇ ਨੇਗੇ। ਪੰਜਾਬ ਤਾਂ ਪਹਿਲ ਕਰ ਰਿਹਾ, ਪੰਜਾਬ ਤਾਂ ਪਹਿਲਾ ਸਟੈਪ ਲੈ ਰਿਹਾ ਕਿ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਜਿੱਥੇ ਕੰਗਣਾ ਰਣੌਤ ਜੀ ਦੀਆਂ ਸਰਕਾਰਾਂ ਨੇ ਨਾ, ਭਾਰਤੀ ਜਨਤਾ ਪਾਰਟੀ ਦੀਆਂ, ਖਾਸ ਕਰਕੇ ਜੇ ਮੈਂ ਗੱਲ ਕਰਾਂ ਗੁਜਰਾਤ ਦੀ, ਸਭ ਤੋਂ ਵੱਧ ਨਸ਼ਾ ਜਿਹੜਾ ਉਹ ਗੁਜਰਾਤ ਦੇ ਰਾਹੀਂ ਦੇਸ਼ 'ਚ ਸਪਲਾਈ ਹੁੰਦਾਗਾ, ਇਹ ਦੇਸ਼ ਜਾਣਦਾ। ਇਹਦੇ ਲਈ ਪ੍ਰਧਾਨ ਮੰਤਰੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ, ਇਹਦੇ ਲਈ ਹੋਮ ਮਿਨਿਸਟਰ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ। ਜਦੋਂ ਕਦੇ ਗੈਂਗਸਟਰ ਦੀ ਗੱਲ ਚੱਲਦੀ ਆ ਤਾਂ ਵੀ ਗੁਜਰਾਤ ਤੋਂ ਚੱਲਦੀ ਆ, ਜਦੋਂ ਕਿਤੇ ਨਸ਼ੇ ਦੀ ਗੱਲ ਚੱਲਦੀ ਆ ਤਾਂ ਵੀ ਗੁਜਰਾਤ ਤੋਂ ਚੱਲਦੀ ਆ, ਜਦੋਂ ਕਦੇ ਦੇਸ਼ ਦੇ ਅੱਗੇ ਵਧਾਉਣ ਦੀ ਗੱਲ ਕਰਦੇ ਕਿ ਦੇਸ਼ ਅੱਗੇ ਵਧ ਰਿਹਾ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਵੀ ਗੁਜਰਾਤ ਚੋਂ ਆਉਂਦੇ ਨੇਗੇ, ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਵੀ ਗੁਜਰਾਤ ਚੋਂ ਆਉਂਦੇ ਨੇਗੇ। ਸੋ ਇਸ ਗੱਲ ਕਰਕੇ ਕੰਗਣਾ ਰਣੌਤ ਜੀ ਨੂੰ ਸਭ ਤੋਂ ਪਹਿਲਾਂ ਗੁਜਰਾਤ ਜਾਣਾ ਚਾਹੀਦਾ ਔਰ ਉੱਥੇ ਜਾ ਕੇ ਸਰਵੇ ਕਰਨਾ ਚਾਹੀਦਾ ਕਿ ਕਿਸ ਲੈਵਲ ਦੇ ਉੱਤੇ ਜਿਹੜੀਆਂ ਉੱਥੇ ਦੀਆਂ ਬੰਦਰਗਾਹਾਂ ਨੇ, ਉੱਥੋਂ ਨਸ਼ਾ ਪੂਰੇ ਦੇਸ਼ ਦੇ ਅੰਦਰ ਸਪਲਾਈ ਹੁੰਦਾ ਹੈਗਾ।
ਚੀਮਾ ਸਾਹਿਬ, ਅ, ਪਹਿਲਾਂ ਵੀ ਅ, ਜਿਹੜੇ ਹੈ ਕਈ ਤੁਸੀਂ ਨਕਲੀ ਬੀਜਾਂ ਦੀ ਗੱਲ ਕੀਤੀ ਹੈ, ਸਜ਼ਾ ਦਾ ਪ੍ਰਾਵਧਾਨ ਰੱਖਿਆ, ਜੁਰਮਾਨੇ 'ਚ ਵਾਧਾ ਕੀਤਾ ਹੈ, ਪਰ ਕਈ ਕਿਸਾਨ ਹਾਲੇ ਵੀ ਇਨਸਾਫ ਦੀ ਮੰਗ ਕਰ ਰਹੇ ਹੈ। ਕਈ ਲੋਕਾਂ ਦੇ ਉੱਤੇ ਪਹਿਲੇ ਵੀ ਜਿਹੜੀਆਂ ਹੈ ਕਾਰਵਾਈਆਂ ਹੋ ਚੁੱਕੀਆਂ, ਪਰ ਉਹ ਖੁੱਲ੍ਹੇਆਮ ਘੁੰਮ ਰਹੇ ਆ। ਉਹਨਾਂ ਤੇ ਵੀ ਸਜ਼ਾ ਦਾ ਐਕਟ ਇੱਕ ਲਾਗੂ ਹੋਏਗਾ?
ਦੇਖੋ, ਕੋਈ ਵੀ ਐਕਟ ਜਿਹੜਾ ਜਿਹੜੀ ਨਵੀਂ ਕ੍ਰਿਮੀਨਲ ਲੈਜਿਸਲੇਸ਼ਨ ਬਣਦੀ ਆ, ਉਹ ਰੈਟਰੋਸਪੈਕਟਿਵਲੀ ਲਾਗੂ ਨਹੀਂ ਹੁੰਦੀ, ਯਾਨੀ ਕਿ ਪਿੱਛੇ ਤੋਂ ਲਾਗੂ ਨਹੀਂ ਹੁੰਦੀ, ਅਗਾਂਹ ਤੋਂ ਲਾਗੂ ਹੁੰਦੀ ਹੈਗੀ। ਸੋ ਉਹਨਾਂ ਦੇ ਲਈ ਅਲੱਗ ਤੋਂ ਨਿਯਮ ਬਣੇ ਹੋਏ ਨੇ, ਉਸ ਨਿਯਮਾਂ ਦੇ ਨਾਲ ਨਜਿੱਠਿਆ ਜਾ ਰਿਹਾ ਹੈਗਾ।
सर, गलत बीज से जिसकी फसल खराब होगी, क्या किसानों को मुआवजा मिलेगा इसमें?
तो मुआवजा तो हम तो हर साल देते हैं।
जिसकी भी फसल खराब हो जाती है, ਜਿਸ
ਨਹੀਂ, ਉਹ ਜਿਹੜਾ ਜੁਰਮਾਨਾ ਹੈ ਜੀ, ਕੀ ਕੀ ਐਸੀ ਹੈ ਵੀ ਉਹ ਜੁਰਮਾਨਾ ਉਹ ਕਿਸਾਨ ਨੂੰ ਜਿਹੜਾ ਹੈਗਾ ਮੁਆਵਜ਼ੇ ਦੇ ਤੌਰ ਤੇ ਜਾਂ ਕੋਈ ਇਦਾਂ ਦਾ ਕੁਝ ਹੋ ਸਕਦਾ?
ਨਹੀਂ ਹੈ। ਦੇਖੋ, ਜੁਰਮਾਨਾ ਜੁਰਮਾਨਾ ਕਰਨ ਦੀ ਪਾਵਰ ਅਦਾਲਤ ਨੂੰ ਆ, ਸਾਰੀਆਂ ਪਾਵਰਾਂ ਸਰਕਾਰ ਕੋਲੇ ਨਹੀਂ ਹੁੰਦੀ।
ਜੁਰਮਾਨਾ ਤਾਂ ਅਦਾਲਤ ਕਰਦੀ ਹੈ,
ਇੱਕ ਜੁਡੀਸ਼ੀਅਲ ਪ੍ਰੋਸੈਸ ਰੱਖਿਆ। ਕੱਲ੍ਹ ਨੂੰ ਕੋਈ ਬੰਦਾ ਕਿਸੇ ਨੂੰ ਗਲਤ ਟਰੈਕ ਕਰਕੇ ਗਲਤ ਫੜਾ ਦੇ ਤਾਂ ਉਹਨਾਂ ਲਈ ਉਹਦੇ ਲਈ ਜਸਟਿਸ ਦੇਣਾ ਉਹ ਜੱਜ ਸਾਹਿਬ ਦੇ ਅਧਿਕਾਰ ਦੇ ਖੇਤਰ ਚ ਆਉਂਦਾ, ਉਹ ਸਾਡੇ ਅਧਿਕਾਰ ਖੇਤਰ ਚ ਨਹੀਂ ਆਉਂਦਾ।
ਅਦਾਲਤ।
ਜੁਡੀਸ਼ਰੀ ਜਿਹੜੀ ਆ ਪੰਜਾਬ ਦੇ ਅੰਦਰ ਇੰਡੀਪੈਂਡੈਂਟ ਆ, ਹੋਰਨਾਂ ਰਾਜਾਂ ਦੀ ਤਰ੍ਹਾਂ ਨਹੀਂ ਹੈਗਾ ਇੱਥੇ।
ਚੀਮਾ ਸਾਹਿਬ, ਇੱਕ ਹੋਰ ਹੈਗਾ, ਸੈਂਟਰ ਦੇ ਵੱਲੋਂ ਪੱਚੀ O T T apps ਨੇ ਜਿਹੜੀਆਂ ਉਹ ਬੰਦ ਕੀਤੀਆਂ ਗਈਆਂ, ਕਿਉਂਕਿ ਉਹਦੇ ਤੇ ਵਲਗਰ ਕੰਟੈਂਟ ਹੈ ਜਿਹੜਾ ਉਹ ਜਾ ਰਿਹਾ ਸੀ ਤੇ ਬੱਚਿਆਂ ਨਾਲ ਜੁੜਿਆ ਅਜਿਹਾ ਕੰਟੈਂਟ ਵੀ ਜਾ ਰਿਹਾ ਸੀ, ਉਹ ਬੰਦ ਕਰ ਦਿੱਤੇ ਗਏ ਪੱਚੀ O T T apps
ਕੀ ਚੀਜ਼ ਹੈ? ਕੀ ਚੀਜ਼ ਹੈ?
O T T O T T नहीं देखते हो? ओ टी टी ये मोबाइल पे, उसमें वल्गर।
ਆਨਲਾਈਨ।
ਬਿਲਕੁਲ ਬਿਲਕੁਲ, ਮੈਂ ਸਮਝਦਾ ਇਸ ਤਰ੍ਹਾਂ ਦਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਬੱਚਿਆਂ ਨੂੰ ਗੁੰਮਰਾਹਕੁਨ ਪ੍ਰਚਾਰ ਕਰਨ ਵਾਲੀਆਂ ਐਪਸ ਨੇ, ਉਹ ਬੰਦ ਹੋਣੀਆਂ ਚਾਹੀਦੀਆਂ ਨੇਗੀਆਂ। ਹੋਰ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਚੱਲਦੀਆਂ ਨੇਗੀਆਂ, ਉਹ ਸਾਰੀਆਂ ਬੰਦ ਹੋ ਜਾਣੀਆਂ ਚਾਹੀਦੀਆਂ ਨੇਗੀਆਂ। Thank you, ਧੰਨਵਾਦ। ਤੁਹਾਨੂੰ ਚਾਹ ਪਿਲਾਵਾਂਗੇ, ਮੈਨੂੰ ਪਤਾ ਲੱਗਿਆ ਕਿ ਤੁਸੀਂ ਚਾਹ ਅੱਜ ਮਿਲੀ ਨਹੀਂ ਹੈਗੀ।
ਚਾਹ ਤਾਂ ਰੌਲਾ ਤਾਂ ਹੋਰ ਸੀ।
पांडे जी गुस्से में।
ਚਾਹ ਦਾ ਨਹੀਂ ਸੀਗਾ।
ਕੱਲੀ ਚਾਹ ਹੀ ਤੇ ਚੱਲੀ ਜਾਂਦੀ ਸੀ, ਇਹੀ ਤਾਂ ਰੌਲਾ ਸੀ।
ਅੱਜ ਪਹਿਲੀ ਵਾਰ।